ਹਾਂਜੀ ਗੁਰੂ ਪਿਆਰਿਓ, ਠੀਕ ਠਾਕ ਆ। ਤੇ ਤੁਹਾਡਾ ਨੈਟਵਰਕ ਥੋੜ੍ਹਾ ਜਿਹਾ ਕਮਜ਼ੋਰ ਲੱਗਦਾ, ਕਰੋ ਗੱਲ ਤੁਸੀਂ ਆਪਣਾ ਜੇ ਨੈਟ ਦੇ ਕੋਸ਼ਿਸ਼ ਕਰਿਓ ਕਿ ਉਹ।
ਹਾਂਜੀ ਹਾਂਜੀ, ਲੱਗ ਹੀ ਰਿਹਾ ਮੈਨੂੰ ਵੀ। ਤੇ ਬਿਲਕੁਲ ਭਾਜੀ ਬੜੇ ਸੋਹਣੇ ਤਰੀਕੇ ਨਾਲ ਤੇ ਵਿਸਥਾਰ ਪੂਰਵਕ ਸਮਝਾ ਕੇ ਗਏ ਆ ਭਾਜੀ ਵੀ ਪਹਿਲੇ, ਤੇ ਬੜਾ ਸੋਹਣਾ ਪ੍ਰੋਗਰਾਮ ਚੱਲ ਰਿਹਾ। ਭਾਜੀ ਇੱਕ ਮੈਂ ਗੱਲ ਸ਼ੁਰੂ ਕਰਾਂਗਾ ਪਹਿਲੇ। ਇੱਕ ਨਾ ਬੜੇ ਪੁਰਾਣੇ ਸਮੇਂ ਦੀ ਗੱਲ ਆ, ਇੱਕ ਔਰਤ ਹੁੰਦੀ ਆ ਤੇ ਉਸ ਦਾ ਜਿਹੜਾ ਘਰ ਵਾਲਾ ਹੁੰਦਾ ਨਾ, ਪਤੀ ਹੁੰਦਾ ਜਿਹੜਾ, ਉਹ ਮਤਲਬ ਕਿ ਸਟੇਟ ਤੋਂ ਬਾਹਰ ਜਾਂ ਦੇਸ਼ ਚੋਂ ਬਾਹਰ ਕਿਤੇ ਦੂਰ ਕਿਤੇ ਪੰਜ ਸੱਤ ਸੌ ਕਿਲੋਮੀਟਰ ਕੰਮ ਕੰਮ ਕਰਨ ਚੱਲ ਜਾਂਦਾ ਬਾਹਰ।
ਹਾਂਜੀ।
ਤੇ ਜਦੋਂ ਉਹ ਕੰਮ ਕਰਨ ਚੱਲ ਜਾਂਦਾ ਤੇ ਉਹ ਬੜੇ ਚਾਰ ਪੰਜ ਮਹੀਨਿਆਂ ਬਾਅਦ ਨਾ ਚਿੱਠੀ ਲਿਖ ਕੇ ਭੇਜਦਾ ਉਹ ਆਪਣੀ ਔਰਤ ਵਾਸਤੇ। ਜਦੋਂ ਔਰਤ ਵਾਸਤੇ ਚਿੱਠੀ ਲਿਖ ਕੇ ਭੇਜਦਾ ਤਾਂ ਔਰਤ ਜਦੋਂ ਚਿੱਠੀ ਵਾਲਾ ਆਉਂਦਾ ਵੀ ਚਿੱਠੀ ਦਿੰਦਾ ਵੀ ਆਹ ਲਓ ਵੀ ਤੁਹਾਡੇ ਘਰ ਵਾਲੇ ਦੀ ਚਿੱਠੀ ਆਈ ਆ, ਤੇ ਉਹ ਚਿੱਠੀ ਫੜਦੀ ਤੇ ਬੜੀ ਖੁਸ਼ ਹੁੰਦੀ ਆ। ਤੇ ਜਦੋਂ ਚਿੱਠੀ ਖੋਲਦੀ ਤੇ ਪਰ ਉਹਨੂੰ ਨਾ ਚਿੱਠੀ ਪੜ੍ਹਨੀ ਨਹੀਂ ਆਉਂਦੀ, ਉਹ ਅਨਪੜ੍ਹ ਹੁੰਦੀ ਆ। ਤੇ ਉਹ ਬੜੀ ਉਦਾਸ ਜਿਹੀ ਹੋ ਜਾਂਦੀ ਆ। ਤੇ ਉਹ ਏਦਾਂ ਹੀ ਕਿਸੇ ਬੀਬੀ ਭੈਣਾਂ ਨੂੰ ਕਹਿੰਦੀ ਕਿ ਚਿੱਠੀ ਪੜ੍ਹਾਉਣੀ ਹੁਣ ਮੈਂ ਪੜ੍ਹਾਵਾਂ ਕਿਹਦੇ ਕੋਲ? ਉਹ ਇੱਕ ਲਾਗੇ ਬੰਦਾ ਹੁੰਦਾ ਕੋਈ ਪੜ੍ਹਿਆ ਲਿਖਿਆ ਲਾਗੇ ਗੁਆਂਢੀ, ਤੇ ਉਹਨੂੰ ਕਹਿੰਦੀ ਕਿ ਭਾਈ ਮੇਰੀ ਚਿੱਠੀ ਪੜ੍ਹ ਦੇ, ਮੇਰੇ ਪਤੀ ਪਰਮੇਸ਼ਵਰ ਦੀ ਚਿੱਠੀ ਆਈ ਆ ਤੇ ਚਿੱਠੀ ਪੜ੍ਹ ਦੇ। ਉਹ ਜਦੋਂ ਚਿੱਠੀ ਪੜ੍ਹਦਾ ਤੇ ਉਹ ਹੁਣ ਕਿਉਂਕਿ ਜੇਕਰ ਕਿਸੇ ਨੇ ਆਪਣੀ ਜਨਾਨੀ ਨੂੰ ਚਿੱਠੀ ਲਿਖੀ ਹੈ ਤਾਂ ਉਹਨੇ ਲਿਖਿਆ ਹੁੰਦਾ ਕਿ ਪਿਆਰੀ ਮੇਰਾ ਦਿਲ ਨਹੀਂ ਲੱਗ ਰਿਹਾ, ਮੈਨੂੰ ਤੁਹਾਡੀ ਯਾਦ ਆ ਰਹੀ ਆ, ਵੀ ਮੈਨੂੰ ਤੁਹਾਡੇ ਨਾਲ ਬਿਤਾਏ ਪਲ ਚੇਤੇ ਆ ਰਹੇ ਆ, ਹਨਾ ਜੀ।
ਹੂੰ
ਏਦਾਂ ਏਦਾਂ ਕਰਕੇ ਉਹ ਜੋ ਜੋ ਚਿੱਠੀ 'ਚ ਜੋ ਲਿਖਿਆ ਹੁੰਦਾ ਉਹਨੇ ਘਰ ਵਾਲੇ ਨੇ ਆਪਣੀ ਫੀਲਿੰਗ ਉਹ ਉਹਨੂੰ ਪੜ੍ਹ ਕੇ ਸੁਣਾ ਰਿਹਾ।
ਜੀ।
ਤੇ ਉਹ ਜਿਹੜਾ ਚਿੱਠੀ ਪੜ੍ਹਨ ਵਾਲਾ ਹੁੰਦਾ ਨਾ ਭਾਜੀ, ਉਹ ਆਪਣੇ ਆਪ ਨੂੰ ਉਹਦਾ ਘਰ ਵਾਲਾ ਹੀ ਸਮਝਣ ਲੱਗ ਪੈਂਦਾ, ਮਤਲਬ ਕਿ ਉਹਦੇ ਘਰ ਵਾਲੇ ਵਾਲੀ ਫੀਲਿੰਗ ਲੈਣ ਲੱਗ ਪੈਂਦਾ, ਹਨਾ ਜੀ। ਉਹ ਸੋਚਦਾ ਕਿ ਮੈਂ ਹੀ ਇਹਦਾ ਘਰ ਵਾਲਾ ਆ। ਤੇ ਉਹ ਅੱਜ ਕੱਲ੍ਹ ਦਾ ਜਿਹੜਾ ਸਮਾਂ ਆ ਨਾ, ਆਪਾਂ ਦੇਹਧਾਰੀ ਪਖੰਡੀਆਂ ਦੀ ਗੱਲ ਕਰੀਏ ਤੇ ਜੇ ਉਹ ਗੁਰਬਾਣੀ ਸੁਣਾ ਰਹੇ ਆ ਸਾਨੂੰ, ਤੇ ਉਹ ਵੀ ਫੀਲਿੰਗ ਕਾਹਦੀ ਲੈ ਰਹੇ ਆ? ਗੁਰੂਆਂ ਦੀ, ਕਿ ਮੈਂ ਵੀ ਤੁਹਾਨੂੰ ਗੁਰਬਾਣੀ ਸੁਣਾ ਕੇ ਤੇ ਮੈਂ ਤੁਹਾਡਾ ਗੁਰੂ ਬਣ ਗਿਆ। ਤੇ ਅੱਜ ਕੱਲ੍ਹ ਇੱਕ ਹੋਰ ਬੜਾ ਏਦਾਂ ਚੱਲ ਰਿਹਾ ਕਿ ਉਹ ਲੋਕ ਵੀ ਜਿਹੜੇ ਜਿਹੜੇ ਸਾਡੇ ਗੁਰੂ ਮਹਾਰਾਜ ਦੀ ਗੁਰਬਾਣੀ ਆ, ਸਾਡੇ ਖਸਮ ਦੀ ਗੁਰਬਾਣੀ ਆ, ਆਪਾਂ ਉਹ ਖਸਮ ਨੂੰ ਭੁੱਲ ਕੇ ਉਹ ਖਸਮ ਦੀ ਚਿੱਠੀ ਤੇ ਉਹ ਕੀ ਸਮਝਣੀ ਸੀ ਸਾਨੂੰ ਪਤਾ ਹੀ ਨਹੀਂ, ਅਸੀਂ ਉਹ ਦੇਹਧਾਰੀ ਨੂੰ ਹੀ ਗੁਰੂ ਮੰਨ ਕੇ ਬਹਿ ਗਏ, ਉਹ ਦੇਹਧਾਰੀ ਨੂੰ ਹੀ ਆਪਣਾ ਖਸਮ ਮੰਨ ਕੇ ਬਹਿ ਗਏ, ਜਿਹੜਾ ਸਾਡੇ ਬਰਬਾਦੀ ਦਾ ਕਾਰਨ ਇਹ ਬਣ ਰਿਹਾ ਅਸਲ ਵਿੱਚ। ਕਿਉਂਕਿ ਅਸੀਂ ਜਿਹਨੂੰ ਚਿੱਠੀ ਜਾਣਾ ਆ ਅਸੀਂ ਉਹਨੂੰ ਸਭ ਮੰਨ ਗਏ, ਪਰ ਜਿਹਨੇ ਚਿੱਠੀ ਲਿਖੀ ਆ ਉਹ ਉਹਨੂੰ ਆਪਾਂ ਉਹਦੀ ਗੱਲ ਆਪਾਂ ਮੰਨ ਨਹੀਂ ਰਹੇ। ਸੋ ਮੇਰੇ ਖਿਆਲ ਨਾਲ ਜਿੰਨਾ ਵੀ ਅੱਜ ਢਾਂਚਾ ਵਿਗੜਿਆ ਆ, ਉਹਦੇ ਪਿੱਛੇ ਖਾਸ ਕਰ ਡੇਰੇ ਦੇ ਵਿਹਲੜ ਸਾਧ ਜਾਂ ਪ੍ਰਚਾਰਕ ਜਾਂ ਰਾਗੀ ਜਾਂ ਢਾਡੀ ਜਾਂ ਗ੍ਰੰਥੀ ਸਿੰਘ ਕਿਤੇ ਨਾ ਕਿਤੇ ਇਹ ਜ਼ਿੰਮੇਵਾਰ ਆ।
ਹੂੰ
ਕਿਉਂਕਿ ਭਾਜੀ ਇਹਨਾਂ ਦੀ ਜ਼ਿੰਮੇਵਾਰੀ ਆ ਲੋਕਾਂ ਨੂੰ ਸਮਝਾਉਣਾ, ਲੋਕਾਂ ਨੂੰ ਸਹੀ ਰਸਤੇ ਤੇ ਪਾਉਣਾ।
ਕਿਉਂਕਿ ਇਹਨਾਂ ਦੀ ਡਿਊਟੀਆਂ ਆ ਵੀ ਤੁਸੀਂ ਲੋਕਾਂ ਨੂੰ ਸੱਚ ਬਾਰੇ ਦੱਸਣਾ ਆ, ਲੋਕਾਂ ਨੂੰ ਗੁਰਬਾਣੀ ਬਾਰੇ ਦੱਸਣਾ ਆ। ਹੁਣ ਗੱਲ ਆਪਾਂ ਕਰੀਏ ਭਾਜੀ ਹੋਲੇ ਮਹੱਲੇ ਦੀ। ਹੋਲੇ ਮਹੱਲੇ ਤੇ ਆਪਾਂ ਮੈਂ ਵੇਖਿਆ ਕਿ ਬੜੇ ਪੰਜਾਬੀ ਨਾ, ਤੁਸੀਂ ਵੇਖਿਓ ਬੜੀਆਂ ਵੀਡੀਓ ਆਉਂਦੀਆਂ ਕਿ ਭਈਆਂ ਨੂੰ ਅਸੀਂ ਬੜਾ ਭੰਡਦੇ ਹਾਂ, ਹਨਾ ਜੀ, ਕਿ ਭਈਏ ਫਲਾਣ ਤੇ ਭਈਏ ਢੀਂਗ, ਤੇ ਉੱਥੇ ਹੋਲੇ ਮਹੱਲੇ ਤੇ ਭਈਆਂ ਦੇ ਵਾਂਗੂ ਹੋਲੀ ਮਨਾਈ ਜਾ ਰਹੀ। ਦੱਸੋ ਫਿਰ ਆਪਾਂ ਕਿੱਦਾਂ ਆਪਣੇ ਆਪ ਨੂੰ ਕਹਿ ਦਿੰਦੇ ਆ ਵੀ ਅਸੀਂ ਵੱਖਰੇ ਆ ਜੀ, ਸਾਡੀ ਵੱਖਰੀ ਕੌਮ ਆ। ਜਿੱਦਾਂ ਭਈਏ ਇੱਕ ਦੂਜਾ, ਤੁਸੀਂ ਦੱਸਿਆ ਕਿ ਮੁਸਲਮਾਨ ਦੀਆਂ ਧੀਆਂ ਭੈਣਾਂ ਨੂੰ ਤੰਗ ਕਰ ਰਹੇ ਆ ਜਾਂ ਹੋਰ ਕਿਸੇ ਫਿਰਕੇ ਦੀਆਂ ਧੀਆਂ ਭੈਣਾਂ ਨੂੰ ਤੰਗ ਕਰ ਰਹੇ ਆ ਜਾਂ ਆਪਣੀ ਗੁਆਂਢੀਆਂ ਦੀਆਂ ਧੀਆਂ ਭੈਣਾਂ ਨੂੰ ਤੰਗ ਕਰ, ਉੱਦਾਂ ਹੀ ਇੱਦਾਂ ਹੀ ਆਪਣੇ ਸਿੱਖ ਸਮਝਣ ਵਾਲੇ, ਖੁਦ ਨੂੰ ਸਿੱਖ ਹੈ ਨਹੀਂ, ਖੁਦ ਨੂੰ ਸਿੱਖ ਸਮਝਣ ਵਾਲੇ ਲੋਕ ਜਿਨ੍ਹਾਂ ਨੇ ਪੰਜ ਕਕਾਰ ਪਾਏ ਆ, ਜਿਹੜੇ ਕਿ ਅੰਮ੍ਰਿਤਧਾਰੀ ਵੀ ਆ, ਕਈ ਤੇ ਚਲੋ ਮੋਨੇ ਘੋਨੇ ਐਵੇਂ ਗੋਲ ਦਮਾਲੇ ਬੰਨ੍ਹ ਕੇ, ਤੇ ਉਹ ਨੀ ਵੇਂਹਦੇ ਕਿ ਕਿਸੇ ਦੀ ਅੱਖ ਖਰਾਬ ਹੋ ਜਾਏਗੀ, ਕਿਸੇ ਦੀ ਕੰਨ 'ਚ ਪੈ ਜਾਏਗਾ, ਕਿਸੇ ਦੇ ਮੂੰਹ 'ਚ ਰੰਗ ਪੈ ਜਾਊਗਾ, ਨਹੀਂ ਮਤਲਬ ਅੰਨਿਆਂ ਵਾਂਗੂ ਇੱਕ ਦੂਜੇ ਤੇ ਉਹ ਚਲਦੇ ਮੋਟਰਸਾਈਕਲ ਤੇ, ਚੱਲਦੀ ਗੱਡੀ ਤੇ, ਚਲਦੇ ਟਰੱਕ ਤੇ ਧੜਾ ਧੜ ਸੁੱਟੀ ਜਾ ਰਹੇ ਇੱਕ ਦੂਜੇ ਤੇ ਰੰਗ। ਇੱਥੋਂ ਤੱਕ ਕਿ ਮੈਂ ਖੁਦ ਵੇਖਿਆ ਕਿ ਲੋਕੀ ਤਾਂ ਪੁਲਿਸ ਵਾਲਿਆਂ ਤੇ ਰੰਗ ਵੀ ਸੁੱਟੀ ਜਾ ਰਹੇ। ਦੱਸੋ, ਤੇ ਜੇਕਰ ਪੁਲਿਸ ਵਾਲਿਆਂ ਨੇ ਫੜ ਕੇ ਅੰਦਰ ਦੇ ਦਿੱਤਾ ਤੇ ਫੇਰ ਇਹਨਾਂ ਕਹਿਣਾ ਸੰਵਿਧਾਨ ਮਾੜਾ ਤੇ ਸਾਨੂੰ ਅੱਤ ਅਸੀਂ ਅੱਤਵਾਦੀ ਬਣਨਾ, ਸਾਨੂੰ ਅੰਦਰ ਦੇ ਦਿੱਤਾ ਉਹਨਾਂ ਤੇ।
ਹੂੰ
ਦੱਸੋ ਵੀ ਅਸਲ 'ਚ ਕਾਨੂੰਨ ਦੀ ਪਾਲਣਾ ਆਪ ਨਹੀਂ ਕਰਨੀ, ਗੁਰੂਆਂ ਦੇ ਸਿਧਾਂਤਾਂ ਦੀ ਪਾਲਣਾ ਆਪ ਨਹੀਂ ਕਰਨੀ, ਤੇ ਦੋਸ਼ ਆਪਾਂ ਦੇਣਾ ਸੰਵਿਧਾਨ ਨੂੰ ਤੇ ਪ੍ਰਸ਼ਾਸਨ ਨੂੰ। ਹਾਲਾਂਕਿ ਪ੍ਰਸ਼ਾਸਨ ਫਿਰ ਕੀ ਕਰੇ ਜੇ ਪ੍ਰਸ਼ਾਸਨ ਤੁਹਾਡੇ ਡੰਡਾ ਨਾ ਚਾੜੇ, ਤੁਹਾਡੇ ਵਿਗੜੇ ਤਿਗੜਿਆਂ ਦਾ, ਕਹਿੰਦੇ ਨੇ ਵਿਗੜਿਆ ਤਿਗੜਿਆਂ ਦਾ ਡੰਡਾ ਪੀਰ, ਤੇ ਮੇਰੇ ਖਿਆਲ ਨਾਲ ਤੇ ਇਹੋ ਜਿਹੇ ਲੋਕਾਂ ਦਾ ਪੀਰ ਡੰਡਾ ਸਹੀ ਗੱਲ ਡੰਡਾ ਪੀਰ ਆ, ਕਿਉਂਕਿ ਪਿਆਰ ਨਾਲ ਸਮਝਣ ਵਾਲੇ ਹੈ ਹੀ ਨਹੀਂ ਲੋਕ ਇਹ। ਇਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਹੋਲੀ ਮਨਾ ਰਹੇ ਹਾਂ ਕਿ ਹੋਲਾ ਮਨਾ ਰਹੇ ਹਾਂ, ਪਤਾ ਹੀ ਕੱਖ ਨਹੀਂ। ਬਸ ਉਹ ਜਿਹੜਾ ਕੰਮ ਭਈਏ ਕਰੀ ਜਾ ਰਹੇ ਉਹ ਕੰਮ ਅਸੀਂ ਕਰੀ ਜਾ ਰਹੇ ਹਾਂ। ਹਾਂ, ਦਿਨ ਬਦਲ ਗਿਆ, ਥੋੜਾ ਢੰਗ ਬਦਲ ਗਿਆ, ਪਰ ਤਰੀਕਾ ਉਹੀ ਆ, ਹਰ ਕੰਮ ਉਹੀ ਆ, ਰੰਗ ਇੱਕ ਦੂਜੇ ਨਾਲ ਮੱਲੀ ਜਾ ਰਹੇ ਆ। ਪਰ ਗੁਰੂਆਂ ਨੇ ਤੇ ਆਪਣੀ ਗੁਰਬਾਣੀ ਵਿੱਚ ਸਾਫ਼-ਸਾਫ਼ ਸ਼ਬਦਾਂ ਵਿੱਚ ਲਿਖਿਆ ਆ ਕਿ ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਸਤਿਗੁਰ ਸੱਚੇ ਪਾਤਸ਼ਾਹ ਤੇ ਆਖ ਰਹੇ ਵੀ ਹੋਲੀ ਕੀ ਆ, ਉਹ ਸਤਿਗੁਰ ਸੱਚੇ ਪਾਤਸ਼ਾਹ ਆਖਦੇ ਤੇ ਮੈਂ ਤੇ ਉਹ ਚੀਜ਼ ਨੂੰ ਹੋਲੀ ਮੰਨ ਰਿਹਾ ਵੀ ਮੇਰੀ ਜਿਹੜੀ ਸੰਗਤ ਆ ਉਹ ਸਾਧ ਜਨਾਂ ਨਾਲ ਹੋ ਰਹੀ ਆ, ਉਹ ਸੰਤਾਂ ਨਾਲ ਹੋ ਰਹੀ ਆ, ਤੇ ਉਹ ਉਹਨੂੰ ਮੈਂ ਹੋਲੀ ਮੰਨ ਰਿਹਾ ਆ। ਤੇ ਅੱਜ ਕੱਲ੍ਹ ਦੇ ਸਾਧ ਪਖੰਡੀ ਨਹੀਂ ਸਾਧ ਹੈਗੇ, ਉਹ ਜਿਨ੍ਹਾਂ ਦੀ ਸੰਗਤ ਸਤਿਗੁਰਾਂ ਨੇ ਕੀਤੀ ਆ, ਗੁਰੂਆਂ ਨੇ ਕੀਤੀ ਆ, ਉਹਨਾਂ ਨੂੰ ਉਹ ਕਹਿ ਰਹੇ ਵੀ ਅਸੀਂ ਹੋਲੀ ਮੰਨ ਰਹੇ ਹਾਂ। ਉਹਨਾਂ ਦੇ ਕੀਤੇ ਵਿਚਾਰਾਂ ਨੂੰ ਸਾਡੇ ਲਈ ਤੇ ਨਿਤ ਹੋਲੀ ਬਣੀ ਪਈ ਆ। ਅਸੀਂ ਤੇ ਉਸ ਅਕਾਲ ਪੁਰਖ ਪ੍ਰਮਾਤਮਾ ਦੇ ਗੂੜੇ ਰੰਗ ਵਿੱਚ ਰੰਗੇ ਗਏ ਆ, ਉਹਦੇ ਪਿਆਰ ਵਿੱਚ ਭਿੱਜੇ ਗਏ ਆ, ਜਿਹੜਾ ਰੰਗ ਦੁਨਿਆਵੀ ਰੰਗਾਂ ਤੋਂ ਦੂਰ ਆ। ਪਰ ਅੱਜ ਕੱਲ੍ਹ ਪੱਲਿਓ ਪੈਸੇ ਲੈ ਕੇ ਉਹ ਆਪਣੀ ਮਿਹਨਤ ਦੇ ਪੈਸੇ ਨੂੰ ਉਜਾੜਾ ਕਰਕੇ ਬੇਵਕੂਫਾਂ ਵਾਂਗੂ ਤੇ ਐਵੇਂ ਰੰਗ ਇੱਕ ਦੂਜੇ ਦੇ ਸੁੱਟ ਕੇ ਤੇ ਇਹ ਖੁਸ਼ੀ ਜ਼ਾਹਿਰ ਕਰ ਰਹੇ ਆ। ਇਹ ਤੇ ਮੈਂ ਕਹਿੰਦਾ ਇੱਕ ਬੇਵਕੂਫੀ ਵੀ ਆ, ਭੁੱਲੇ ਭਟਕੇ ਲੋਕ ਤੇ ਹੈ ਹੀ ਹੈ, ਇੱਕ ਇਹ ਦਿਮਾਗ ਪੱਖੋਂ ਵੀ ਹੀਣੇ ਆ, ਸੋਚ ਪੱਖੋਂ ਵੀ ਹੀਣੇ ਆ, ਵੀ ਦਿਮਾਗਾਂ 'ਚ ਤੂੜੀ ਭਰੀ ਲੱਗਣ ਦੀ ਏਦਾਂ ਜਿਵੇਂ ਇਹਨਾਂ ਲੋਕਾਂ ਦੇ ਆ। ਕੋਈ ਡੱਕਣ ਵਾਲਾ ਵੀ ਨਹੀਂ, ਤੇ ਜੇ ਕੋਈ ਡੱਕਦਾ ਨਾ ਉਹਨੂੰ ਇਹ ਕਹਿੰਦੇ ਜ਼ਿਆਦਾ ਸਿਆਣਾ ਬਣਿਆ ਆ ਇਹ।
ਜੇ ਕੋਈ ਡੱਕੇ ਉਹਨੂੰ ਕਹਿੰਦੇ ਜ਼ਿਆਦਾ ਸਿਆਣਾ ਬਣਿਆ ਆ। ਅਸਲ 'ਚ ਸਾਨੂੰ ਚਾਹੀਦਾ ਕੀ ਆ ਵੀ ਅੱਜ ਜਿਹੜਾ ਸਾਡਾ ਮਾਹੌਲ ਆ, ਅੱਜ ਜਿੱਥੇ ਜਿਹੜੇ ਪਾਸੇ ਨੂੰ ਸਿੱਖੀ ਤੁਰ ਪਈ ਆ, ਮੇਰੇ ਖਿਆਲ ਨਾਲ ਜਿਹੜੇ ਪਾਸੇ ਨੂੰ ਸਿੱਖ ਤੁਰ ਪਏ ਆ, ਉਹ ਰਾਹ ਸਿਰਫ ਤੋਂ ਸਿਰਫ ਬਰਬਾਦੀ ਵੱਲ ਜਾਂਦਾ ਆ। ਉਹ ਗੁਰੂਆਂ ਵੱਲ ਨਹੀਂ ਜਾਂਦਾ, ਗੁਰੂਆਂ ਦੇ ਸਿਧਾਂਤਾਂ ਨਹੀਂ ਜਾਂਦਾ, ਉਹ ਰਾਹ ਬਰਬਾਦੀ ਵੱਲ ਆ, ਕਿਉਂਕਿ ਉੱਧਰ ਗੁਰੂਆਂ ਦੇ ਸਿਧਾਂਤ ਕੰਮ ਹੀ ਨਹੀਂ ਕਰ ਰਹੇ। ਕਿਉਂਕਿ ਜਦੋਂ ਤੱਕ ਅਸੀਂ ਗੁਰੂਆਂ ਦੇ ਸਿਧਾਂਤਾਂ ਤੇ ਅਮਲ ਕਰਾਂਗੇ। ਹੁਣ ਭਾਈ ਸਾਹਿਬ ਨੇ ਗੱਲ ਕੀਤੀ ਸੀ ਵੀ ਰਾਜਨੀਤੀ ਦੀ, ਹੁਣ ਰਾਜਨੀਤੀ ਦੀ ਗੱਲ ਆ ਤੇ ਉਹ ਜੇਕਰ ਕੋਈ ਮਾਇਆਵਤੀ ਨੂੰ ਸਪੋਰਟ ਕਰਦਾ ਜਾਂ ਕੋਈ ਵਾਮਨ ਮੇਸ਼ਰਾਮ ਨੂੰ ਸਪੋਰਟ ਕਰਦਾ ਜਾਂ ਆਪਾਂ ਕਹਿ ਲਈਏ ਵੀ ਆਪਣੇ ਵੀਰ ਆਪਣੇ ਉਹ ਵੀਰ ਚੰਦਰ ਸ਼ੇਖਰ ਆਜ਼ਾਦ ਨੂੰ ਸਪੋਰਟ ਕਰਦਾ, ਤੇ ਉਹ ਇੱਕ ਦੂਜੇ ਦੇ ਬਰਖਲਾਫ ਕੋਈ ਗੱਲ ਨਹੀਂ ਜਰਦੇ। ਹਾਲਾਂਕਿ ਇਹਨਾਂ ਤਿੰਨਾਂ ਦਾ ਮਕਸਦ ਇੱਕੋ ਹੀ ਆ ਵੀ ਇਹ ਦੇਸ਼ ਤੇ ਰਾਜ ਕਰਨਾ ਚਾਹੁੰਦੇ ਆ, ਹਨਾ ਜੀ, ਦੱਬੇ ਕੁਚਲੇ ਲਤਾੜੇ, ਮਤਲਬ ਕਿ ਗਰੀਬੀ ਤੋਂ ਬਾਹਰ ਲਿਆਉਣਾ ਚਾਹੁੰਦੇ ਆ। ਪਰ ਇਹ ਤਿੰਨੇ ਇਕੱਠੇ ਕਿਉਂ ਨਹੀਂ ਹੋ ਪਾ ਰਹੇ? ਜੇ ਇਹਨਾਂ ਦਾ ਮਕਸਦ ਇੱਕੋ ਆ, ਰਾਜ ਕਰਨਾ ਹੈ ਦੇਸ਼ ਤੇ, ਤੇ ਇਕੱਠੇ ਕਿਉਂ ਨਹੀਂ ਹੋ ਪਾ ਰਹੇ? ਇਹਦਾ ਮਤਲਬ ਸਾਫ਼ ਆ, ਕਿਤੇ ਨਾ ਕਿਤੇ ਇਹਨਾਂ ਦੇ ਮਨਾਂ ਵਿੱਚ ਵੀ ਕੋਈ ਗੁੱਝਾ ਭੇਤ ਆ ਜਿਹੜਾ ਇਹ ਲੋਕਾਂ ਸਾਹਮਣੇ ਜ਼ਾਹਰ ਨਹੀਂ ਕਰਦੇ।
ਹੂੰ।
ਤੇ ਸਾਡੇ ਲੋਕ ਆ ਉਹ ਭੇਡਾਂ ਬਣ ਕੇ ਇਹਨਾਂ ਦੇ ਮਗਰ ਲੱਗੇ ਆ। ਬਸ ਤੁਸੀਂ ਕਹਿ ਕੇ ਵੇਖੋ ਕੁਝ ਮਾਇਆਵਤੀ ਨੂੰ, ਤੁਸੀਂ ਕਹਿ ਕੇ ਤੇ ਵੇਖੋ ਕੁਝ ਵਾਮਨ ਮੇਸ਼ਰਾਮ ਨੂੰ, ਤੁਸੀਂ ਕਹਿ ਕੇ ਤੇ ਵੇਖੋ ਕਿਤੇ ਉਹਨੂੰ ਚੰਦਰ ਸ਼ੇਖਰ ਆਜ਼ਾਦ ਨੂੰ, ਇਹ ਤਾਂ ਕਹਿਣਗੇ ਵੀ ਤੂੰ ਤਾਂ ਪਾਗਲ ਆ, ਤੂੰ ਬੰਦਾ ਹੀ ਕੌਣ ਆ, ਤੂੰ ਸਾਡੇ ਉਹਨੂੰ ਲੀਡਰ ਨੂੰ ਕੁਝ ਕਿਹਾ ਤੇ ਕਿਹਾ ਕਿਵੇਂ, ਭਾਵੇਂ ਤਰਕ ਆਧਾਰ ਤੇ ਭਾਵੇਂ ਸੱਚ ਦੇ ਆਧਾਰ ਤੇ ਕਹੀਏ, ਪਰ ਗੱਲ ਸੁਣ ਕੇ ਰਾਜੀ ਨਹੀਂ ਆ। ਜਦੋਂ ਕਿ ਗੁਰੂਆਂ ਨੇ ਤਾਂ ਪਹਿਲਾ ਸਿਧਾਂਤ ਆ ਸਵਾਲ ਜਵਾਬ ਕਰਨਾ। ਹੁਣ ਸਾਹਿਬ ਕਾਸ਼ੀ ਰਾਮ ਦੀ ਗੱਲ ਕਰੀਏ, ਸਾਹਿਬ ਕਾਸ਼ੀ ਰਾਮ ਜੀ ਨੇ ਬੜੇ ਠੋਕ ਠੋਕ ਕੇ ਜਵਾਬ ਦਿੱਤੇ ਉਹ ਵੇਲੇ ਜਿਹੜੇ ਉਹ ਵੇਲੇ ਸੱਤਾ ਤੇ ਕਾਬਜ਼ ਲੋਕ ਸੀ। ਪਰ ਅੱਜ ਕੱਲ੍ਹ ਦੇ ਮੈਂ ਕਹਿੰਦਾ, ਮੈਂ ਤਾਂ ਸ਼ਰੇਆਮ ਇੰਨੀ ਗੱਲ ਕਹਿਣ ਨੂੰ ਤਿਆਰ ਹਾਂ ਵੀ ਅੱਜ ਕੱਲ੍ਹ ਦੇ ਜਿਹੜੇ ਸਾਡੇ ਨੇਤਾ ਆ, ਜਿਹੜੇ ਦਲਿਤ ਲੀਡਰ ਆ, ਇਹ ਕੁਰਸੀ ਦੇ ਭੁੱਖੇ ਆ ਸਿਰਫ ਤੋਂ ਸਿਰਫ। ਇਹਨਾਂ ਨੂੰ ਕੁਰਸੀ ਚਾਹੀਦੀ ਆ, ਇਹਨਾਂ ਨੂੰ ਕੋਈ ਗਰੀਬਾਂ ਦਾ ਮਤਲਬ ਨਹੀਂ ਹੈ, ਇਹਨਾਂ ਨੂੰ ਕੋਈ ਸਮਾਜ ਦੇ ਮਸਲਿਆਂ ਦਾ ਮਤਲਬ ਨਹੀਂ ਆ, ਇਹਨਾਂ ਨੂੰ ਮਤਲਬ ਹੈ ਕਿ ਸਾਡੇ ਥੱਲੇ ਕੁਰਸੀ ਆ ਜੇ ਤੇ ਅਸੀਂ ਜਿਹੜੀ ਐਸ਼ ਪ੍ਰਸਤੀ ਵਾਲੀ ਜ਼ਿੰਦਗੀ ਆ ਉਹ ਜੀਵੀਏ।
ਹਾਂ, ਉਹਦੇ ਨਾਲ ਨਾਲ ਉਹਦੇ ਹਾਂਜੀ, ਉਹਦੇ ਨਾਲ ਨਾਲ ਜਿਹੜੀ ਮੇਨ ਪ੍ਰੋਬਲਮ ਆ, ਇਹ ਹੁੱਕਾ ਤਾਂ ਸਾਰੇ ਲੋਕ ਇਹ ਦੇ ਰਹੇ ਆ ਵੀ ਕੋਈ ਕਹੀ ਜਾਂਦਾ ਵੀ ਸਾਡੀ ਪਾਰਟੀ ਦਾ ਜਿਹੜਾ ਸੰਵਿਧਾਨ ਵਾ ਉਹ ਗੁਰੂ ਗ੍ਰੰਥ ਸਾਹਿਬ ਆ, ਸੌਰੀ ਉਹਨੂੰ ਕੀ ਕਹਿੰਦੇ ਆ ਆਪਾਂ, ਪਾਰਟੀ ਦਾ ਜਿਹੜਾ ਏਜੰਡਾ ਆ ਜਾਂ ਉਹਦਾ ਕਨਸਟੀਟਿਊਸ਼ਨ ਰੱਖ ਲਓ ਵੀ ਉਹ ਸੰਵਿਧਾਨ ਵਾ।
ਤੇ ਕੁਝ ਕੁ ਨੇਤਾ ਜੀ ਵੀ ਰਹੇ ਆ।
ਪਰ ਦੂਸਰੇ ਪਾਸੇ ਸੌਰੀ ਗੁਰੂ ਗ੍ਰੰਥ ਸਾਹਿਬ ਆ, ਉਹ ਇਹ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਹੀ ਜਿਹੜਾ ਸਾਡੀ ਪਾਰਟੀ ਦਾ ਮੁੱਖ ਏਜੰਡਾ ਆ, ਮਤਲਬ ਉਸ ਵਿਚਾਰਧਾਰਾ ਨੂੰ ਲਾਗੂ ਕਰਨਾ।
ਹਾਂਜੀ, ਮੈਂ
ਹੁਣ ਉਹ ਜਿਹੜੀ ਵਿਚਾਰਧਾਰਾ ਆ ਉਹ ਊਚ ਨੀਚਤਾ ਨੂੰ ਖਤਮ ਕਰਕੇ ਮਨੁੱਖ ਨੂੰ ਮਨੁੱਖ ਬਣਾਉਂਦੀ, ਇਨਸਾਨ ਨੂੰ ਇਨਸਾਨ ਬਣਾਉਂਦੀ ਆ। ਪਰ ਆਪ ਜਾਤਾਂ ਦੇ ਨਾਂ ਤੇ ਪਾਰਟੀਆਂ ਬਣਾ ਕੇ ਇੱਕ ਜਾਤ ਦੇ ਵਿੱਚ ਹੀ ਬੱਝਾ ਰਹਿਣਾ ਚਾਹੁੰਦੇ ਆ। ਤੇ ਬਿਲਕੁਲ ਤੁਹਾਡੀ ਗੱਲ ਦਰੁਸਤ ਵਾ, ਜਦੋਂ ਤੁਸੀਂ ਕਿਸੇ ਇਹਨਾਂ ਨੂੰ ਸਵਾਲ ਕਰਕੇ ਦੇਖ ਲਓ, ਇਹਨਾਂ ਤਿੰਨਾਂ ਚੋਂ ਕਿਸੇ ਨੂੰ ਵੀ ਸਵਾਲ ਕਰਕੇ ਦੇਖ ਲਓ, ਤਾਂ ਫਿਰ ਇਹ ਜਿਹੜੇ ਆ ਆਪੇ ਤੋਂ ਬਾਹਰ ਹੋ ਜਾਂਦੇ। ਇਹਨਾਂ ਕੋਲ ਸਿਵਾਏ ਗਾਲਾਂ ਤੋਂ ਕੁਝ ਵੀ ਨਹੀਂ ਹੁੰਦਾ, ਤਰਕ ਨਹੀਂ ਹੁੰਦਾ। ਦੂਸਰੀ ਗੱਲ, ਕਹਿਣਗੇ ਵੀ ਜਾਤ ਖਤਮ ਹੋਣੀ ਚਾਹੀਦੀ ਆ, ਪਰ ਸਾਰੀ ਦੀ ਸਾਰੀ ਸਿਆਸਤ ਜਿਹੜੀ ਆ ਉਹ ਜਾਤ ਦੇ ਨਾਂ ਤੇ ਕੀਤੀ ਜਾਂਦੀ ਆ। ਉਹ ਸਮਾਜ ਨੂੰ ਵਧੀਆ ਬਣਾਉਣ ਲਈ ਨਹੀਂ, ਉਹਨਾਂ ਲੋਕਾਂ ਨੂੰ ਉੱਚਾ ਚੱਕਣ ਲਈ ਨਹੀਂ ਕੀਤੀ ਜਾਂਦੀ। ਉਹਨਾਂ ਦੇ ਨਾਮ ਤੇ ਜਦੋਂ ਕੋਈ ਕੋਈ ਕਿਸੇ ਦੇ ਕੋਈ ਟਿੱਪਣੀ ਕਰ ਦਿੰਦਾ, ਜਿਹੜਾ ਬੰਦਾ ਐਮ ਪੀ ਬਣ ਗਿਆ, ਜਿਹੜੇ ਬੰਦਾ ਨੌਕਰੀ ਪੇਸ਼ਾ ਕਰਦਾ, ਜੇ ਉਹਨੂੰ ਕੋਈ ਏਦਾਂ ਕਹਿੰਦਾ, ਚੰਨੀ ਨੂੰ ਪਿੱਛੇ ਜਾਏ ਉਹਨੇ ਕਿਹਾ ਸੀਗਾ, ਜਾਖੜ ਨੇ ਕੁਛ ਕਹਿ ਦਿੱਤਾ ਛੋਟੀ ਜਿਹੀ ਗੱਲ, ਇਹ ਜੀ ਦਲਿਤ ਮੁੱਖ ਮੰਤਰੀ ਦਾ ਅਪਮਾਨ ਵਾ। ਅੱਛਾ, ਉਹਨੂੰ ਦਲਿਤ ਬਣਾ ਕੇ ਪੇਸ਼ ਕਰਦੇ ਆ। ਹੁਣ ਦਲਿਤ ਹੈ ਕਿਹੜਾ ਆ? ਹੁਣ ਦਲਿਤ ਦਾ ਮਤਲਬ ਸਾਨੂੰ ਦੱਸ ਦੇਣ, ਕੋਈ ਵੀ ਬੰਦਾ ਆ ਕੇ ਦੱਸ ਦੇ ਭਈ ਦਲਿਤ ਦਾ ਮਤਲਬ ਕੀ ਆ। ਅਸਲ ਵਿੱਚ ਇਹ ਦਲਿਤਾਂ ਨੂੰ ਬੰਦੇ ਬਣਨ ਹੀ ਨਹੀਂ ਦੇਣਾ ਚਾਹੁੰਦੇ। ਦਲਿਤ ਬਣਾਇਆ ਤੁਹਾਨੂੰ ਉਸ ਬ੍ਰਾਹਮਣ ਪੁਜਾਰੀ ਨੇ, ਆਪਣੇ ਧਰਮ ਦੇ ਹੇਠ ਲਿਆ ਕੇ ਤੁਹਾਡੇ ਜਿਹੜੇ ਗਲ ਦੇ ਵਿੱਚ ਪਟਾ ਪਾਇਆ, ਜਿਹੜਾ ਜੂਲਾ ਤੁਹਾਡੇ ਗਲ ਹੇਠ ਦਿੱਤਾ ਹੈ ਨਾ, ਜਿਹੜਾ ਰੱਖਿਆ ਤੁਹਾਡੇ ਹਨਾ, ਜਿਹੜਾ ਜੂਲਾ ਪਾਇਆ ਹਾ ਉਹਨੇ ਪੁਜਾਰੀ ਨੇ ਜਾਤੀਵਾਦ ਦਾ, ਵੀ ਉਹ ਜ਼ਿੰਮੇਵਾਰ ਵਾ, ਉਹਨੂੰ ਤੁਸੀਂ ਛੱਡਣਾ ਨਹੀਂ ਚਾਹੁੰਦੇ।
ਬਿਲਕੁਲ।
ਹੁਣ ਉਹਦੇ ਉਹਨੂੰ ਛੱਡਣ ਲਈ ਤੁਹਾਨੂੰ ਕਰਨਾ ਕੀ ਪੈਣਾ? ਕਿੱਡਾ ਕੁ ਔਖਾ ਕੰਮ ਆ ਅੱਜ ਦੇ ਜ਼ਮਾਨੇ ਦੇ ਵਿੱਚ। ਹੁਣ ਹੁਣ ਪਿਤਾ ਪੁਰਖੀ ਕੰਮ ਤਾਂ ਆਪਾਂ ਹੁਣ ਕਰਦੇ ਨਹੀਂ, ਕੋਈ ਵੀ ਨਹੀਂ ਕਰਦਾ ਹੈਗਾ। ਜਿਹੜੇ ਮਿਸਤਰੀ ਕਾਰਪੈਂਟਰ ਸੀਗੇ, ਜਿਨ੍ਹਾਂ ਨੂੰ ਤਰਖਾਣ ਅਸੀਂ ਜਾਤ ਦੇ ਤੌਰ ਤੇ ਮੰਨਦੇ ਹਾਂ, ਉਹ ਛੱਡ ਕੇ ਕੋਈ ਹੋਰ ਧੰਦੇ ਕਰਨ ਲੱਗ ਪਏ।
ਬਿਲਕੁਲ।
ਜੱਟ ਬਹੁਤਾਤ ਗਿਣਤੀ ਦੇ ਵਿੱਚ ਜਿਹੜੇ ਸੂਝਵਾਨ ਜੱਟ ਬਰਾਦਰੀ ਦੇ ਲੋਕ ਆ, ਉਹ ਬਿਜ਼ਨਸ ਵਿੱਚ ਚਲੇ ਗਏ, ਉਹ ਵਧੀਆ ਵਧੀਆ ਨੌਕਰੀਆਂ ਉਹਨਾਂ ਨੇ ਪੜ੍ਹਾਈਆਂ ਕਰ ਲਈਆਂ, ਉਹਨਾਂ ਨੇ ਆਪਣਾ ਧੰਦਾ ਛੱਡ ਦਿੱਤਾ। ਉਹ ਅੱਜ ਕੋਈ ਵੀ ਜਿਹੜੀ ਜਾਤ ਆਪੋ ਆਪਣੇ ਪੁਰਾਣੇ ਪਿਤਾ ਪੁਰਖੀ ਧੰਦਿਆਂ ਤੇ ਨਹੀਂ ਟਿਕੀ ਹੋਈ। ਅੱਜ ਹਰ ਬੰਦੇ ਕੋਲ ਭਾਰਤੀ ਕਾਨੂੰਨ ਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ ਅੱਗੇ ਵਧਣ ਦੇ ਬਹੁਤ ਸਾਰੇ ਤਰੀਕੇ ਆ। ਤੁਸੀਂ ਤਕਨੀਕੀ ਕੰਮ ਸਿੱਖ ਸਕਦੇ ਆ, ਵਧੀਆ ਐਜੂਕੇਸ਼ਨ ਲੈ ਕੇ I T ਦੇ ਵਿੱਚ ਕਿਤੇ ਵੀ ਤੁਸੀਂ ਜਾ ਕੇ ਜੌਬ ਕਰ ਸਕਦੇ ਆ। ਪਰ ਉਹ ਅਸੀਂ ਕਰਨੀ ਨਹੀਂ, ਕਿਉਂਕਿ ਲੋਕਾਂ ਨੂੰ ਕਰਨ ਵੀ ਨਹੀਂ ਦੇਣਾ। ਉਹਨਾਂ ਨੂੰ ਉਹੀ ਅਛੂਤ ਬਣਾ ਕੇ ਪੇਸ਼ ਕਰੀ ਜਾਣਾ, ਉਹਨਾਂ ਨੂੰ ਉਹੀ ਦਲਿਤ ਬਣਾ ਕੇ ਪੇਸ਼ ਕਰੀ ਜਾਣਾ। ਕਿਉਂਕਿ ਜੇ ਦਲਿਤ ਖਤਮ ਹੋ ਗਿਆ, ਜੇ ਅਛੂਤ ਖਤਮ ਹੋ ਗਿਆ, ਤਾਂ ਇਹ ਲੀਡਰ ਫਿਰ ਸਿਆਸਤ ਕਿਹਦੇ ਨਾਂ ਤੇ ਕਰਨਗੇ? ਜੇ ਕੋਲ ਕੁਛ ਹੋਵੇ ਤਾਂ ਪੂਰੇ ਮੁਲਕ ਦੇ ਲੋਕਾਂ ਨੂੰ ਨਹੀਂ ਆਪਣੇ ਨਾਲ ਜੋੜ ਸਕਦੇ।
ਬਿਲਕੁਲ।
ਜੇ ਭਾਰਤ ਅੰਦਰ ਆਰ ਐਸ ਐਸ ਦੀ ਵਿਚਾਰਧਾਰਾ ਦੇ ਲੋਕ, ਜਿਨ੍ਹਾਂ ਨੂੰ ਅਸੀਂ ਕਹਿੰਦੇ ਕਿ ਉਹ ਪੰਦਰਾਂ ਆ, ਪੰਦਰਾਂ ਵੀ ਨਹੀਂ, ਸੱਤ ਅੱਠ ਪਰਸੈਂਟ ਜਿੰਨੇ ਵੀ ਹੈਗੇ ਆ ਉਹ ਵੀ, ਜੇ ਉਹ ਪੂਰੇ ਭਾਰਤ ਉੱਤੇ ਰਾਜ ਕਰ ਸਕਦੇ ਆ ਆਪਣੀਆਂ ਨੀਤੀਆਂ ਦੇ ਨਾਲ, ਲੋਕਾਂ ਦੇ ਅੰਦਰ ਉਹ ਚੀਜ਼ ਪੈਦਾ ਭਰ ਕੇ, ਤੁਹਾਡੇ ਕੋਲ ਕਿਹੜੀ ਚੀਜ਼ ਦੀ ਕਮੀ ਹੈ? ਪਰ ਗੱਲ ਇਹ ਜਿਹੜੀ ਤੁਸੀਂ ਕੀਤੀ ਆ ਵੀ ਇਹ ਲੋਕ ਸਵਾਏ ਇਹਨਾਂ ਦੇ ਮਨਾਂ ਦੇ ਵਿੱਚ ਖੋਟ ਹੈਗੀ ਆ, ਕਿਉਂਕਿ ਜਿਸ ਤਰ੍ਹਾਂ ਨਾ ਉਹ ਸਾਧ ਲਾਣਾ, ਇਹ ਗੱਲ ਬਾਰ-ਬਾਰ ਗੁਰੂ ਰਵਿਦਾਸ ਦੀ ਕੋਟੇਸ਼ਨ ਦਿੰਦਾ ਆ ਵੀ ਜੀ ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧਵ ਮਖੀਰਾ। ਉਹ ਲੋਕਾਂ ਤਾਂ ਇਹ ਕਹਿੰਦੇ ਆ ਸਤ ਸੰਗਤ ਮਿਲ ਰਹੀਏ ਮਾਧੋ ਵੀ ਜੈਸੇ ਵੀ ਮਧੂ, ਉਹ ਇੱਦਾਂ ਕੋਟੇਸ਼ਨਾਂ ਦੇਣਗੇ। ਅੱਜ ਵੀ ਕੋਈ ਦੇ ਰਿਹਾ ਬਾਬਾ ਇੱਥੇ ਯੂਰਪ ਚ ਆਇਆ, ਉਹ ਕਹਿ ਰਿਹਾ ਮਤਲਬ ਵੀ ਵੀ ਮਧੂ ਮੱਖੀਆਂ ਵਾਂਗੂ ਇਕੱਠੇ ਹੋ ਜਾਓ ਜੇ ਦੁਸ਼ਮਣ ਦੇ ਖਿਲਾਫ ਲੜਨਾ ਆ।
ਹੂੰ।
ਤੇ ਆਪ ਪਤੰਦਰ ਪੰਜ ਪੰਜ ਸੱਤ ਸੱਤ ਯੂਨੀਅਨਾਂ ਬਣਾ ਕੇ ਬੈਠੇ ਸਾਧਾਂ ਦੀਆਂ, ਤੇ ਆਪ ਪਾਰਟੀਆਂ ਬਣਾ ਕੇ ਬੈਠੇ ਆ, ਲੋਕਾਂ ਨੂੰ ਮੱਤਾਂ ਦੇਣ ਡਏ ਆ ਵੀ ਸਤ ਸੰਗਤ ਮਿਲ ਰਹੀ ਹੈ ਮਾਧੋ। ਇਹ ਗੱਲ ਦਰੁਸਤ ਵਾ, ਕਿਉਂਕਿ ਇਹ ਲੋਕ ਕਿਸੇ ਉਹ ਜਿਹੜੇ ਮਨੁੱਖਤਾ ਦੇ ਦੁਸ਼ਮਣ ਆ ਉਹਨਾਂ ਦੇ ਹੱਥਾਂ ਦੇ ਵਿੱਚ ਜਿਹੜੇ ਖੇਡ ਰਹੇ ਆ, ਇੱਕ ਗੰਦੀ ਖੇਡ ਖੇਡ ਰਹੇ ਆ। ਇਸੇ ਕਰਕੇ ਭਾਰਤ ਅੰਦਰ ਜਿਹੜਾ ਦਬਿਆ ਕੁਚਲਿਆ ਤਬਕਾ ਆ, ਉਹ ਆਪਣੇ ਆਪ ਨੂੰ ਜਾਤੀਵਾਦ ਚੋਂ ਬਾਹਰ ਹੀ ਨਹੀਂ ਕੱਢ ਪਾ ਰਿਹਾ। ਜਿਹੜਾ ਬਾਹਰ ਕੱਢ ਪਾ ਲੈਂਦਾ ਉਹਨੂੰ ਕਹਿ ਦਿੰਦੇ ਵੀ ਆਪਣੀ ਜਾਤ ਭੁੱਲ ਗਿਆ। ਕਾਹਤੇ ਨਹੀਂ ਭੁੱਲੂ ਬਈ? ਕਿਹੜੇ ਰਹਿਬਰ ਨੇ ਕਿਹਾ? ਅੰਬੇਡਕਰ ਕਹਿੰਦਾ ਵੀ ਆਪਣੀ ਜਾਤ 'ਚ ਬੱਝੇ ਰਹੋ, ਕਾਂਸ਼ੀ ਰਾਮ ਕਹਿੰਦਾ ਵੀ ਆਪਣੀ ਜਾਤ 'ਚ ਬੱਝੇ ਰਹੋ। ਉਹਦੇ ਨਾਮ ਤੇ ਤਾਂ ਤੁਸੀਂ ਕਹਿੰਦੇ ਜਾਤ ਤੋੜੋ ਸਮਾਜ ਜੋੜੋ। ਅੰਬੇਡਕਰ ਦੇ ਨਾਮ ਤੇ ਕਹਿੰਦੇ ਵੀ ਮਤਲਬ ਅਸੀਂ ਮਨੁੱਖ ਹਾਂ ਵੀ ਸਾਨੂੰ ਪਾਣੀ ਨਹੀਂ ਪੀਣ ਦਿੱਤਾ ਜਾਂਦਾ। ਕੀ ਅੰਬੇਡਕਰ ਨੇ ਪਾਣੀ ਪੀਣ ਦੀ ਇਜਾਜ਼ਤ ਜਿਹੜੇ ਮਹੂ ਦੇ ਤਲਾਬ ਤੋਂ ਇਸ ਕਰਕੇ ਪੀਤਾ ਸੀਗਾ ਵੀ ਨਹੀਂ ਵੀ ਸ਼ੂਦਰਾਂ ਨੂੰ ਮਤਲਬ ਪਾਣੀ ਪੀਣ ਦਿੱਤਾ ਜਾਵੇ? ਨਹੀਂ, ਉਹ ਕਹਿੰਦਾ ਅਸੀਂ ਵੀ ਇਨਸਾਨ ਹਾਂ, ਜਦੋਂ ਇੱਥੋਂ ਕੁੱਤੇ ਪਾਣੀ ਪੀ ਸਕਦੇ ਅਸੀਂ ਇਨਸਾਨ ਹਾਂ, ਅਸੀਂ ਕਾਹਤੇ ਨਹੀਂ ਪੀ ਸਕਦੇ? ਪਰ ਅਸੀਂ ਆਪਣੇ ਆਪ ਨੂੰ ਜਾਨਵਰਾਂ ਤੋਂ ਵੀ ਭੈੜੇ ਬਣਾ ਕੇ ਰੱਖਿਆ ਹੋਇਆ। ਜਾਨਵਰਾਂ ਦੇ ਵਿੱਚ ਵੀ ਐਦਾਂ ਕੋਈ ਵਿਤਕਰਾ ਨਹੀਂ। ਅੱਜ ਤੁਹਾਨੂੰ ਬਹੁਤ ਸਾਰੇ ਵੀਡੀਓ ਮਿਲ ਜਾਂਦੇ ਜਿੱਥੇ ਜਾਨਵਰ ਜਿਹੜਾ ਸ਼ੇਰ ਵਾ ਉਹ ਹਿਰਨੀ ਦੇ ਬੱਚੇ ਨੂੰ ਬਚਾ ਰਿਹਾ। ਤੁਸੀਂ ਵੀਡੀਓ ਦੇਖੋਗੇ ਹੈਰਾਨ ਰਹਿ ਜਾਓਗੇ ਤੁਸੀਂ। ਉਹਨਾਂ ਦੇ ਵਿੱਚ ਵੀ ਇਨਸਾਨੀਅਤ ਹੈਗੀ ਆ, ਹਿਊਮੈਨਿਟੀ ਹੈਗੀ ਆ, ਸਾਡੇ ਵਿੱਚ ਹੈ ਨਹੀਂ।
ਸਹੀ।
ਅਸੀਂ ਆਪਣੇ ਆਪ ਨੂੰ ਜਾਤਾਂ 'ਚ ਬੱਝ ਕੇ, ਧਰਮਾਂ ਦੇ ਵਿੱਚ ਬੱਝ ਕੇ ਦੇਖਣਾ ਚਾਹੁੰਦੇ ਹਾਂ। ਹਾਂਜੀ,
ਹਾਂਜੀ ਭਾਜੀ, ਅਸਲ 'ਚ ਗੱਲ ਪਤਾ ਕੀ, ਜੇ ਆਪਾਂ ਜਾਨਵਰਾਂ ਦੀ, ਪਸ਼ੂਆਂ ਦੀ, ਪੰਛੀਆਂ ਦੀ ਗੱਲ ਕਰੀਏ ਨਾ, ਤੇ ਇਹ ਮੈਂ ਕਿਤੇ ਨਾ ਕਿਤੇ ਵੇਖਿਆ ਵੀ ਇਹ ਲਾਅ ਆਫ ਨੇਚਰ ਨਾਲ ਬੜੇ ਜੁੜੇ ਹੋਏ ਆ। ਇਹ ਕੋਈ ਵੀ ਕੰਮ ਲਾਅ ਆਫ ਨੇਚਰ ਤੋਂ, ਉਹ ਕੁਦਰਤ ਦੇ ਹੁਕਮ ਤੋਂ ਆਕੀ ਹੋ ਕੇ ਨਹੀਂ ਕਰਦੇ, ਹਨਾ ਜੀ। ਜਿਹੜਾ ਇਨਸਾਨ ਹੈ ਨਾ, ਹੁਣ ਜੇਕਰ ਗੁਰੂਆਂ ਨੇ ਕਿਹਾ ਜਾਤ ਛੱਡੋ, ਤੇ ਇਹਨਾਂ ਨੇ ਉਹ ਗੱਲ ਨਹੀਂ ਮੰਨੀ, ਹਨਾ। ਇਹਨਾਂ ਨੇ ਉਹ ਗੱਲ ਕਦੇ ਨਹੀਂ ਮੰਨੀ। ਇਹਨਾਂ ਨੇ ਕੀ ਕੀਤਾ, ਉਹਨੇ ਕਿਹਾ ਆਹ ਸਾਡੀ ਜਾਤ ਦਾ ਗੁਰੂ ਆ, ਇਹ ਠੱਪਾ ਲੱਗ ਗਿਆ ਭਾਈ। ਉੱਤੋਂ ਇਹ ਠੱਪਾ ਤੇ ਲਾਤਾ ਵੀ ਇਹ ਗੁਰੂ ਚਮਾਰਾਂ ਦਾ ਆ, ਜਾਂ ਇਹ ਗੁਰੂ ਕਵਾਲੀਏ ਵੀ ਕਬੀ- ਕਬੀਰ ਪੰਥੀਆਂ ਦਾ, ਜਲਾਹਿਆਂ ਦਾ ਆ, ਜਾਂ ਆਹ ਗੁਰੂ ਕਪੜੇ ਕਰੀਏ ਕਿਸੇ ਹੋਰ ਜਾਤ ਦਾ ਆ, ਹਨਾ। ਇਹਨਾਂ ਨੇ ਉਲਟਾ ਕੀ ਕੰਮ ਹੁਣ ਕਰਨਾ ਸ਼ੁਰੂ ਕਰਤਾ ਬੇਵਕੂਫ ਲੋਕਾਂ ਨੇ। ਇਹ ਕੀ ਕਹਿੰਦੇ ਆ ਵੀ ਜਿਹੜੇ ਜਦੋਂ ਕਹਿੰਦੇ ਵੀ ਗੁਰੂ ਨਾਨਕ ਪਾਤਸ਼ਾਹ, ਉਹ ਕਹਿੰਦੇ ਨਹੀਂ ਨਹੀਂ, ਗੁਰੂ ਨਾਨਕ ਪਾਤਸ਼ਾਹ ਦਾ ਵੀ ਗੁਰੂ ਹੈਗਾ ਆ ਗੁਰੂ ਰਵਿਦਾਸ। ਦੱਸੋ, ਇਹਨਾਂ ਨੇ ਆਪਣੇ ਗੁਰੂਆਂ 'ਚ ਹੀ ਊਚ ਨੀਚ ਪੈਦਾ ਕਰਤੀ, ਏਡੇ ਬੇਵਕੂਫ ਉੱਚਾ ਨੀਵਾਂ ਕਰਨਾ ਸ਼ੁਰੂ ਕਰਤਾ। ਹੁਣ ਮੈਂ ਮੰਨ ਲਓ ਕਹੂੰਗਾ ਵੀ ਗੁਰੂ ਰਵਿਦਾਸ ਸਭ ਤੋਂ ਉੱਚੇ ਆ, ਇਹਦਾ ਮਤਲਬ ਮੈਂ ਬਾਕੀ ਗੁਰੂਆਂ ਨੂੰ ਨੀਵਾਂ ਕਹਿ ਰਿਹਾ, ਹਨਾ ਜੀ। ਤੇ ਮ- ਮੇਰੇ ਕਹਿਣ ਦਾ ਮਤਲਬ ਤੇ ਬਣਨਾ ਚਾਹੀਦਾ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਤੋਂ ਉੱਚੇ ਆ।
ਵਿਚਾਰਾਂ ਕਰਕੇ ਜਿਹੜੀ ਗੁਰੂਆਂ ਦੇ ਵਿੱਚ ਸਮਾਨਤਾ ਆ ਉਹ ਵਿਚਾਰਾਂ ਕਰਕੇ ਆ, ਉਹ ਜਾਤ ਕਰਕੇ ਨਹੀਂ ਹੈਗੀ, ਬਿਲਕੁਲ ਵੀ ਨਹੀਂ ਹੈਗੀ।
ਹੈਲੋ,
ਜੀ ਜੀ
ਹਾਂਜੀ, ਕਿਸੇ ਵੀ, ਮੈਂ ਤਾਂ ਕਹਿੰਦਾ ਵੀ ਕਿਸੇ ਵੀ ਗੁਰੂ ਪੀਰ ਨੇ ਜੇਕਰ ਇਨਸਾਨੀਅਤ ਲਈ ਕੁਝ ਕੀਤਾ, ਤਿਲ ਮਾਤਰ ਵੀ ਕੁਝ ਕੀਤਾ, ਤੇ ਸਾਡਾ ਸਿਰ ਉਹਨੂੰ ਝੁਕਣਾ ਚਾਹੀਦਾ, ਉਹ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਜਾਤ ਦਾ ਹੋਵੇ। ਹੁਣ ਅੱਜ ਬਾਬਾ ਸਾਹਿਬ ਦੀ ਗੱਲ ਕਰੀਏ, ਹੁਣ ਕਈ ਲੋਕ ਮੈਂ ਦੇਖਦਾ ਆ ਵੀ ਇਹ ਕਹਿੰਦੇ ਕਿ ਬਸ ਜੋ ਕੁਝ ਕੀਤਾ ਬਾਬਾ ਸਾਹਿਬ ਨੇ ਕੀਤਾ, ਬਸ ਜੀ ਬਸ, ਬਾਬਾ ਸਾਹਿਬ ਤੋਂ ਤੇ ਉੱਤੇ ਕੋਈ ਦੁਨੀਆ ਤੇ ਕੁਝ ਹੈਗਾ ਹੀ ਨਹੀਂ ਆ, ਬਾਬਾ ਸਾਹਿਬ ਤੇ ਅਵਤਾਰ ਆ, ਬਾਬਾ ਸਾਹਿਬ ਭਗਵਾਨ ਆ। ਪਿੱਛੇ ਜੀ ਨਾ ਮੇਰੇ ਖਿਆਲ ਤੁਸੀਂ ਵੀਡੀਓ ਤੁਸੀਂ ਪਾਈ ਸੀ ਤੇ ਮੈਂ ਆਪਣੇ ਉਹਨੇ ਸੁਗੜਾ ਸਾਹਿਬ ਦੀ ਵੀਡੀਓ ਸੁਣੀ ਸੀ, ਉਹਦਾ ਬੜਾ ਸੋਹਣਾ ਮੇਰੇ ਉਹ ਦਿਲ 'ਚ ਹਾਲੇ ਤੱਕ ਗੱਲ ਉਹਨਾਂ ਦੀ ਘਰ ਕਰ ਗਈ ਆ ਉਹਨਾਂ ਕਿਹਾ ਵੀ ਸਾਡੇ ਲੋਕ ਹੈ ਨਾ ਜਿਹੜੇ, ਉਹ ਗੁਰੂ ਰਵਿਦਾਸ ਤੋਂ ਬਾਅਦ ਸਿੱਧੀ ਜਿਹੜੀ ਛਾਲ ਆ ਨਾ, ਉਹ ਬਾਬਾ ਸਾਹਿਬ ਤੇ ਆ ਕੇ ਮਾਰਦੇ ਆ, ਤੇ ਵਿੱਚ ਪੰਜ ਤੋਂ ਤੇ ਵਾਲੇ ਹੋਣਗੇ ਜਿਹੜੇ ਇੰਨਾ ਕੁਰਬਾਨੀਆਂ। ਮੈਂ ਨਹੀਂ ਕਹਿੰਦਾ ਵੀ ਗੁਰੂ ਰਵਿਦਾਸ ਨੂੰ ਭੁੱਲ ਜਾਓ, ਪਰ ਮੈਂ ਕਹਿੰਦਾ ਵੀ ਆਖੋ ਤੁਸੀਂ ਕਿਵੇਂ ਭੁੱਲ ਜਾਈਏ, ਸਤਿਕਾਰ ਦੇ ਕਿਵੇਂ ਬੰਦੇ, ਫਿਰ ਤਾਂ ਵਾਲੇ ਫਿਰ ਤੇ ਚੁੱਪ ਆ, ਫਿਰ ਤੁਸੀਂ ਵੀ ਉਹ ਥਾਲੀ ਦੇ ਚੱਟੇ ਵੱਟੇ ਜੇ। ਇੱਕ ਵਾਰ ਭਾਜੀ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਸ਼ੇਅਰ ਕਰਕੇ ਮੈਂ ਸਮਾਪਤੀ ਕਰਾਂਗਾ। ਇੱਕ ਵਾਰ ਮੈਂ ਨਾ ਪਿੱਛੇ ਜੀ ਸਾਲ ਹੋ ਗਿਆ ਮੈਂ ਵੀਡੀਓ ਪਾਈ ਸੀ ਤੇ ਉਹ ਕਿਸੇ ਚੈਨਲ ਵਾਲੇ ਮੇਰੀ ਵੀਡੀਓ ਚਲਾਈ ਤੇ ਵੀਡੀਓ ਮੇਰੀ ਕਾਫੀ ਵਾਇਰਲ ਹੋਈ, ਤੇ ਮੈਨੂੰ ਇੱਕ ਬਾਹਰੋਂ ਫੋਨ ਆਇਆ ਕਿਸੇ ਵੀਰ ਦਾ, ਤੇ ਮੈਨੂੰ ਬੜੀ ਹੈਰਾਨੀ ਹੋਈ। ਮੈਨੂੰ ਉਹਨੇ ਫੋਨ ਕੀਤਾ, ਕਹਿੰਦਾ ਹੋਰ ਬਾਬਾ ਜੀ ਚੜ੍ਹਦੀ ਕਲਾ? ਮੈਂ ਚੜ੍ਹਦੀ ਕਲਾ ਜੀ। ਕਹਿੰਦਾ ਵਾਹਿਗੁਰੂ ਜੀ ਕੀ ਫਤਿਹ ਬੁਲਾਈ ਚਲੋ। ਤੇ ਮੈਨੂੰ ਕਹਿੰਦਾ ਗੱਲਬਾਤ ਕੀਤੀ ਤਾਂ ਦਸ ਵੀਹ ਸਕਿੰਟ ਦੀ ਗੱਲਬਾਤ ਕੀਤੀ ਆ। ਕਹਿੰਦਾ ਬਾਬਾ ਜੀ ਅਸੀਂ ਵੀ ਚੂੜੇ 'ਚ ਮਾਰੇ ਹੁੰਦੇ ਆ। ਮੈਨੂੰ ਗੱਲ ਸੁਣ ਕੇ ਬੜੀ ਹੈਰਾਨਗੀ ਆਈ। ਮੈਂ ਕਿਹਾ ਭਾਜੀ ਤੁਸੀਂ ਹੁੰਦੇ ਹੋਗੇ, ਮੈਂ ਨਹੀਂ ਹੈਗਾ, ਮੈਂ ਤੇ ਗੁਰੂ ਮਹਾਰਾਜ ਨੇ ਖੰਡੇ ਬਾਟੇ ਦੀ ਪਹੁੰਚ ਹੈਗੀ ਆ ਤੇ ਮੈਂ ਇਹਨਾਂ ਚੀਜ਼ਾਂ 'ਚ ਸਭ ਚੋਂ ਨਿਕਲ ਚੁੱਕਿਆ।
ਹੂੰ
ਫਿਰ ਮੈਂ ਉਹਨੂੰ ਮਾੜੀ ਤਾੜਨਾ ਵੀ ਪਾਈ, ਮੈਂ ਕਿਹਾ ਇਹੋ ਗੱਲ ਸਾਨੂੰ ਕੋਈ ਕਹਿ ਦੇ ਤੇ ਸਾਨੂੰ ਸੱਤੇ ਕੱਪੜੀ ਅੱਗ ਲੱਗ ਜਾਂਦੀ ਆ, ਅਸੀਂ ਅਗਲੇ ਨੂੰ ਜਾਨੋਂ ਮਰਨ ਤੱਕ ਜਾਂਦੇ ਆ। ਅਸੀਂ ਕਹਿੰਦੇ ਆ ਵੀ ਇਹ ਤੇ ਜਾਤੀ ਸੂਚਕ ਆਪਣੇ ਜਾਤੀ ਸੂਚਕ ਸ਼ਬਦ ਬੋਲੇ, ਸਾਨੂੰ ਇਹ ਤੇ ਪਰਚਾ ਦਰਜ ਕਰਾਉਣਾ ਪਿਆ ਐਸ ਸੀ ਐਸ ਟੀ ਐਕਟ ਦਾ ਵੀ, ਪਰ ਆਪਣੇ ਆਪ ਚ ਅਸੀਂ ਉਹ ਬਣੇ ਫਿਰਦੇ ਆ।
ਹੂੰ
ਹੀਨ ਭਾਵਨਾ ਸਾਡੇ ਲੋਕਾਂ ਦੇ ਅੰਦਰੋਂ ਭਾਜੀ ਜਾ ਨਹੀਂ ਰਹੀ। ਕਿਉਂ? ਕਿਉਂਕਿ ਤੁਹਾਡੇ ਵਰਗੇ ਸੂਝਵਾਨ ਲੋਕਾਂ ਨੂੰ ਕੋਈ ਸੁਣਨਾ ਨਹੀਂ ਚਾਹੁੰਦਾ। ਜੇਕਰ ਕੋਈ ਸੁਣਦਾ ਹੈ, ਕੋਈ ਪ੍ਰਚਾਰਨਾ ਨਹੀਂ ਚਾਹੁੰਦਾ, ਕਿਉਂਕਿ ਸੱਚ ਹੈ ਨਾ ਜਿਹੜਾ, ਸੱਚ ਲੋਕਾਂ ਨੂੰ ਹਜਮ ਨਹੀਂ ਹੋ ਰਿਹਾ ਅੱਜ ਕੱਲ੍ਹ ਦੇ ਜ਼ਮਾਨੇ 'ਚ। ਆ ਲੋਕੀ ਤੇ ਆ ਹੋਰ ਹੀ ਮੈਂ ਤੇ ਕਹਿੰਦਾ ਵੀ ਕੰਜਰਖਾਨਿਆਂ 'ਚ ਪਏ ਆ, ਆ ਮੋਬਾਇਲ ਤੇ ਰੀਲਾਂ ਜਿਹੀਆਂ ਬਣਾਈ ਜਾ ਰਿਹਾ ਹਰ ਕੋਈ। ਉਹ ਹਰ ਕੋਈ ਬੱਚਾ, ਹਰ ਕੋਈ ਬੁੱਢਾ, ਹਰ ਕੋਈ ਜਵਾਨ ਉਹ ਮਸ਼ਹੂਰ ਹੋਣ ਦੇ ਚੱਕਰ ਵਿੱਚ ਹੀ ਆਪਣਾ ਪਤਾ ਨਹੀਂ ਕੀ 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 ਕਰੀ ਜਾ ਰਿਹਾ, ਸਮਝ ਨਹੀਂ ਹੋ ਰਹੀ। ਲੋਕਾਂ ਨੂੰ ਫਿਕਰ ਹੀ ਨਹੀਂ ਆਪਣੇ ਭਵਿੱਖ ਦੀ, ਆਪਣੇ ਬੱਚਿਆਂ ਦੀ, ਕਿ ਸਾਡੇ ਬੱਚਿਆਂ ਨੇ ਵੱਡਾ ਹੋ ਕੇ ਕੀ ਬਣਨਾ ਆ, ਸਾਡੇ ਬੱਚਿਆਂ ਨੇ ਵੱਡਾ ਹੋ ਕੇ ਅਫਸਰ ਬਣਨਾ ਕਿ ਨਹੀਂ ਬਣਨਾ, ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾ ਲਈਏ। ਨਹੀਂ, ਉਹ ਲੋਕਾਂ ਨੂੰ ਲਾਈਕ ਕਮੈਂਟ ਦੀ ਪਈ ਆ ਕਿ ਇੱਥੇ ਮਸ਼ਹੂਰ ਹੋ ਜਾਈਏ ਤੇ ਇੱਥੇ ਹੀ ਪੈਸੇ ਆਉਣ ਲੱਗ ਪੈਣੇ ਤੇ ਸਾਡੀ ਬੱਲੇ ਬੱਲੇ ਹੋ ਜਾਣੀ ਬਸ।
ਹੂੰ ਬਿਲਕੁਲ।
ਆਪਣੇ ਹੱਕ ਅਧਿਕਾਰਾਂ ਦਾ ਤੇ ਲੋਕਾਂ ਨੂੰ ਪਤਾ ਹੀ ਨਹੀਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਜਾਂ ਨੌਜਵਾਨਾਂ ਨੂੰ। ਸਿਰਫ ਗੁਰਦੁਆਰੇ ਵੀ ਜਾਂਦੇ ਆ ਜਾਂ ਜਿਹੜੇ ਧਾਰਮਿਕ ਸਥਾਨ ਤੇ ਜਾਂਦੇ ਆ, ਉਹ ਵੀ ਰੀਲਾਂ ਬਣਾਉਣ ਲਈ ਜਾਂ ਆਪਣਾ ਕਹਿ ਲਈਏ ਕਿ ਇੱਕ ਮਨੋਰੰਜਨ ਦਾ ਸਾਧਨ ਨਹੀਂ। ਜਿਵੇਂ ਕਿ ਭਾਈ ਸਾਹਿਬ ਨੇ ਪਹਿਲੇ ਕਿਹਾ ਕਿ ਗੁਰਦੁਆਰੇ ਸਿੱਖਿਆ ਦਾ ਕੇਂਦਰ ਆ, ਪਰ ਸਿੱਖਣ ਨੂੰ ਉੱਥੋਂ ਕੀ ਮਿਲ ਰਿਹਾ? ਅੱਜ ਕੱਲ੍ਹ ਗੁਰਦੁਆਰੇ 'ਚ ਸਿੱਖਣ ਨੂੰ ਕੀ ਮਿਲ ਰਿਹਾ?
ਸਿੱਖਣ ਨੂੰ ਮਿਲੇ ਨਾ ਮਿਲੇ।
ਗੁਰਦੁਆਰਿਆਂ ਵਿੱਚ ਤੇ ਮੈਂ ਤੇ ਕਈ ਮੌਕੇ ਹਿਸਾਬ ਲਾਉਂਦਾ ਆ, ਜਿਹੜੇ ਹਿਸਾਬ ਨਾਲ ਬਾਹਮਣਵਾਦ ਹਾਵੀ ਹੋ ਚੁੱਕਾ ਆ, ਮੈਂ ਪੰਜਾਬ ਦੇ ਗੁਰਦੁਆਰੇ ਦੀ ਗੱਲ ਕਰਾਂਗਾ, ਜਿਹੜੇ ਹਿਸਾਬ ਨਾਲ ਬਾਹਮਣਵਾਦ ਹਾਵੀ ਹੋ ਚੁੱਕਾ, ਸਿਰਫ ਇੱਕ ਟੱਲੀ ਦੀ ਜ਼ਰੂਰਤ ਰਹਿ ਗਈ ਆ ਗੁਰਦੁਆਰਿਆਂ 'ਚ ਤੇ ਮੰਦਿਰ 'ਚ ਤਾਂ ਕੋਈ ਫਰਕ ਹੀ ਨਹੀਂ ਰਹਿ ਗਿਆ।
ਹੂੰ
ਹਾਲਾਂਕਿ ਪੰਜਾਬ ਤੋਂ ਬਾਹਰ ਟੱਲੀਆਂ ਵੀ ਲੱਗੀਆਂ ਗੁਰਦੁਆਰਿਆਂ ਵਿੱਚ, ਹੁਣ ਪਿੱਛੇ ਜੀ ਭਾਜੀ ਆ ਇੱਕ ਬੰਦੇ ਨੇ ਨਾ, ਤੁਸੀਂ ਮੇਰੇ ਖਿਆਲ ਨਾਲ ਵੀ ਤੁਹਾਨੂੰ ਵੀ ਪਤਾ ਹੋਣਾ ਆ ਵੀ ਪਿੱਛੇ ਜੀ ਬੜੇ ਸਾਡੇ ਸਿੱਖ ਨਾ ਕਲਪਦੇ ਪਏ ਸੀ ਵੀ ਜਿਹੜਾ ਆਪਣਾ ਤਖਤ ਸ੍ਰੀ ਹਜ਼ੂਰ ਸਾਹਿਬ ਆ, ਉੱਥੇ ਉਹ ਆਰ ਐਸ ਦੇ ਬੰਦਿਆਂ ਨੇ ਕਬਜ਼ਾ ਕਰ ਲਿਆ ਕਿ ਪਤਾ ਨਹੀਂ ਕਿੰਨੇ ਬੰਦੇ ਉਹਨਾਂ ਨੇ ਉਹ ਚ ਰੱਖ ਲਏ ਆ ਨਾ ਬੀਜੇਪੀ ਦੇ।
ਬਿਲਕੁਲ ਜੀ
ਤੇ ਮੈਂ ਇੱਕ ਬੰਦੇ ਨੂੰ ਕਿਹਾ ਵੀ ਭਾਈ ਤੁਹਾਨੂੰ ਉਦੋਂ ਤੁਸੀਂ ਕਿਉਂ ਨਹੀਂ ਤੜਫੇ, ਜਾਂ ਉਦੋਂ ਤੁਹਾਨੂੰ ਕਿਉਂ ਨਹੀਂ ਕੋਈ ਸਮਝ ਆਈ ਜਦੋਂ ਉਹ ਲੋਕ ਉੱਥੇ ਬਹਿ ਕੇ ਜੋਤਾਂ ਜਗਾ ਰਹੇ ਸ਼ਰੇਆਮ, ਜਦੋਂ ਉਹ ਪੰਡਤ ਵਾਂਗੂ ਆਉਂ ਤੜਫ ਤੜਫ ਕੇ ਜੋਤਾਂ ਉਹ ਕਿਵੇਂ ਕਰਦੇ, ਜਿਵੇਂ ਪਤਾ ਨੀ ਕੀ ਹੋ ਗਿਆ ਦਾ ਜੋਤਾਂ ਕਰੀ ਐ ਨੂੰ ਲੈ ਕੇ ਦੌੜਦੇ ਤੇ ਕਦੀ ਉਹਨੂੰ ਲੈ ਕੇ ਦੌੜਦੇ। ਜਦੋਂ ਉੱਥੇ ਬੱਕਰੇ ਵੱਢੇ ਜਾ ਰਹੇ ਆ, ਜਦੋਂ ਉੱਥੇ ਤਿਲਕ ਲਗਾਏ ਜਾ ਰਹੇ ਆ, ਜਦੋਂ ਉੱਥੇ ਬਾਹਮਣਵਾਦ ਇੰਨਾ ਹਾਵੀ ਹੋ ਚੁੱਕਿਆ, ਉਦੋਂ ਤੁਸੀਂ ਲੋਕ ਨਹੀਂ ਬੋਲੇ। ਹੁਣ ਅਗਲਿਆਂ ਨੇ ਸ਼ਰੇਆਮ ਕਬਜ਼ਾ ਕਰ ਲਿਆ ਤੇ ਹੁਣ ਤੁਹਾਨੂੰ ਮੌਤ ਪੈਣੀ ਸ਼ੁਰੂ ਹੋ ਗਈ ਆ। ਕਬਜ਼ਾ ਤਾਂ ਅਗਲਿਆਂ ਨੇ ਪੰਜਾਹ ਸੌ ਸਾਲ ਪਹਿਲੇ ਕਰ ਲਿਆ, ਉਹ ਸਿਰਫ ਤੁਹਾਨੂੰ ਹੁਣ ਵਿਖਾਇਆ ਉਹਨਾਂ ਨੇ, ਪਰ ਅਸੀਂ ਉਦੋਂ ਬੋਲੇ ਨਹੀਂ ਨਾ।
ਜੀ
ਜਦੋਂ ਬੋਲਣ ਦਾ ਸਮਾਂ ਸੀ ਉਦੋਂ ਬੋਲੇ ਨਹੀਂ, ਹੁਣ ਬੋਲਣ ਦਾ ਕੋਈ ਫਾਇਦਾ ਨਹੀਂ। ਹੁਣ ਬੋਲਾਂਗੇ ਤੁਹਾਨੂੰ ਉਹਨਾਂ ਨੇ ਲੈ ਜਾਣਾ ਲੰਮੇ ਹੱਥੀ, ਆਓ ਮੇਰਾ ਤੁਸੀਂ ਤੁਹਾਨੂੰ ਉਹ ਦੱਸਣਗੇ ਤੁਹਾਡੀ ਔਕਾਤ ਕੀ ਫਿਰ।
ਬਸ ਹੁਣ ਉਹਨੇ ਟੱਲੀਆਂ ਟੱਲੀਆਂ ਬੰਨ੍ਹ ਦੇਣੀਆਂ ਉਹਨੇ ਗੁਰਦੁਆਰਿਆਂ ਦੇ ਵਿੱਚ ਵੀ ਖੜਕਾਈ ਜਾਇਆ ਕਰਨਗੇ, ਜਦੋਂ ਬਹੁਤਿਆਂ 'ਚ ਲੱਭਣੀਆਂ ਵੀ ਆ, ਅੰਦਰ ਜਾਓ ਤੇ ਉਹ ਟੱਲ ਖੜਕਾਓ ਤੇ ਅੰਦਰ ਭਗਵਾਨ ਨੂੰ ਜਗਾਓ, ਵਾਹਿਗੁਰੂ ਨੂੰ ਜਗਾਓ ਤੇ ਗੱਲ ਖਤਮ।
ਬਸ
ਉਹ ਤਾਂ ਉਹਨਾਂ ਨੇ ਪਹਿਲੇ ਆਲਰੇਡੀ ਕੀਤਾ ਹੋਇਆ। ਪਰ ਸਾਡੇ ਰਹਿਬਰਾਂ ਦੀ ਸੋਚ ਇਹ ਨਹੀਂ ਹੈਗੀ।
ਬਿਲਕੁਲ
ਪੈਂਤੀ ਮਹਾਂਪੁਰਸ਼ਾਂ ਦੀ ਜਿਹੜੀ ਸੋਚ ਵਾ ਉਹ ਕਿਸੇ ਖਾਸ ਜਾਤੀ ਵਿਸ਼ੇਸ਼ ਧਰਮ ਫਿਰਕੇ ਦੇ ਵਿਰੋਧ ਵਿੱਚ ਨਹੀਂ ਹੈਗੀ। ਉਹ ਕਿਸੇ ਖਾਸ ਵਿਸ਼ੇਸ਼ ਜਾਤੀ ਧਰਮ ਦੇ ਅੰਦਰ ਪੈਦਾ ਹੋਇਆ ਜਿਹੜਾ ਪੁਜਾਰੀ ਆ, ਜਿਹੜਾ ਮਨੁੱਖ ਨੂੰ, ਇਨਸਾਨ ਨੂੰ ਇਨਸਾਨ ਨਾਲੋਂ ਤੋੜਦਾ ਆ, ਉਹਦੇ ਵਿਰੋਧ ਵਿੱਚ ਵਾ। ਸਿਰਫ ਇੰਨੀ ਗੱਲ ਵਾ ਜਿਹੜੀ ਸਾਨੂੰ ਸਮਝਣ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਹੋਰ ਸਦੀਆਂ ਲੱਗਣੀਆਂ, ਕਿੱਡੀ ਕੁ ਔਖੀ ਗੱਲ ਵਾ ਇਸ ਗੱਲ ਨੂੰ ਸਮਝਣਾ।
ਬਿਲਕੁਲ
ਪਰ ਅਸੀਂ ਗੁਰਦੁਆਰੇ ਦੀ ਚਾਰ ਦੀਵਾਰੀ ਅੰਦਰ, ਮੈਂ ਪਹਿਲਾਂ ਵੀ ਕਿਹਾ ਸੀ, ਫੇਰ ਕਹਿ ਦਿੰਦਾ, ਅਸੀਂ ਕਿ ਧਰਮ ਸਾਰੇ ਧਰਮੀ ਕਹਿੰਦੇ ਆ ਵੀ ਰੱਬ ਤੁਹਾਡੇ ਅੰਦਰ ਵਾ, ਕਿਤੋਂ ਲੱਭਣ ਨਾ ਜਾਓ, ਤੁਹਾਡੇ ਅੰਦਰ ਹੀ ਆ। ਜੇ ਤੁਹਾਡੇ ਅੰਦਰ ਵਾ, ਪਰ ਫਿਰ ਕਹਿੰਦਾ ਨਹੀਂ ਹੈ ਤੁਹਾਡੇ ਅੰਦਰ ਵਾ, ਮਿਲਣਾ ਤੁਹਾਨੂੰ ਜਿਹੜੀ ਆ ਚਾਰ ਦੀਵਾਰੀ ਅਸੀਂ ਬਣਾਈ ਆ ਨਾ, ਜਿਹੜੀ ਸਭਾ ਸੁਸਾਇਟੀ ਨੇ, ਕਮੇਟੀ ਨੇ, ਵੀ ਇਹਦੇ ਅੰਦਰ ਆ ਕੇ ਜਦੋਂ ਤੁਸੀਂ ਫਿਰ ਜੁੜਨਾ ਆ, ਗੋਲਕ ਦੇ ਵਿੱਚ ਪੈਸੇ ਪਾਉਣੇ ਆ, ਜਦੋਂ ਪੁਜਾਰੀ ਦੀ ਗੱਪ ਸੁਣਨੀ ਆ, ਜਦੋਂ ਹਿੰਦੂਆਂ ਵਾਲੀ ਤਰਜ਼ ਉੱਤੇ ਕੰਮ ਸਾਰੇ ਕਰਨੇ ਆ ਤੇ ਆਪਣੇ ਆਪ ਨੂੰ ਕਹਿਣਾ ਕਿ ਅਸੀਂ ਵੱਖਰੀ ਕੌਮ ਆ, ਤਾਂ ਫੇਰ ਭਾਈ ਜਿਹੜਾ ਆ ਉਹ ਰਹਿਬਰਾਂ ਦਾ ਮਿਸ਼ਨ ਉਹ ਉੱਥੇ ਫੇਲ ਹੋ ਜਾਣਾ ਆ, ਉਹ ਕਾਮਯਾਬ ਨਹੀਂ ਹੋਣਾ। ਪਰ ਸਾਰੀ ਦੀ ਸਾਰੀ ਸਮੱਸਿਆ ਇੰਨੀ ਆ, ਸਾਨੂੰ ਪਤਾ ਹੋਣ ਦੇ ਬਾਵਜੂਦ ਵੀ ਇੱਕ ਹੁੰਦੇ ਆ ਅਣਜਾਣ ਜਿਨ੍ਹਾਂ ਨੂੰ ਪਤਾ ਨਾ ਹੋਵੇ, ਇੱਕ ਹੁੰਦੇ ਆ ਘੇਸਲੇ।
ਬਿਲਕੁਲ।
ਅਣਜਾਣ ਨੂੰ ਸਮਝਾਇਆ ਜਾ ਸਕਦਾ ਆ, ਜਿਹੜੇ ਘੇਸਲੇ ਆ, ਮਚਲੇ ਆ, ਉਹਨਾਂ ਨੂੰ ਕਦੇ ਵੀ ਨਹੀਂ ਸਮਝਾਇਆ ਜਾ ਸਕਦਾ। ਉਹ ਪਤਾ ਹੋਣ ਦੇ ਬਾਵਜੂਦ ਵੀ ਉਸ ਪੁਜਾਰੀ ਦੇ ਪੱਖ ਵਿੱਚ ਖੜੇ ਆ ਜਿਹੜਾ ਪੁਜਾਰੀ ਬਾਬੇ ਨਾਨਕ, ਬਾਬੇ ਰਵਿਦਾਸ, ਬਾਬੇ ਕਬੀਰ ਦੀ ਵਿਚਾਰਧਾਰਾ ਦੇ ਵਿਰੋਧ ਵਿੱਚ ਖੜਾ ਆ। ਤੇ ਬਾਬੇ ਕਬੀਰ ਹੋਰੀ, ਬਾਬੇ ਰਵਿਦਾਸ ਹੋਰੀ, ਪੈਂਤੀ ਮਹਾਂਪੁਰਸ਼, ਉਹ ਕਿਸੇ ਜਾਤੀ ਧਰਮ ਫਿਰਕੇ ਦੇ ਵਿਰੋਧ ਵਿੱਚ ਨਹੀਂ ਹੈਗੇ, ਉਹ ਇਨਸਾਨੀਅਤ ਦੇ ਦੁਸ਼ਮਣ ਵਾ। ਉਹਨਾਂ ਦਾ ਉਹਨਾਂ ਨੇ ਵਿਰੋਧ ਕੀਤਾ, ਉਹ ਚਾਹੇ ਹਿੰਦੂਆਂ ਵਿੱਚ ਹੋਣ, ਉਹ ਚਾਹੇ ਮੁਸਲਮਾਨਾਂ ਵਿੱਚ ਹੋਣ। ਤੇ
ਭਾਜੀ
ਜੀ।
ਹਾਂਜੀ ਭਾਜੀ, ਇੱਕ ਗੱਲ ਇੱਥੇ ਤੁਹਾਨੂੰ ਮੈਂ ਛੋਟੀ ਜਿਹੀ ਜਾਂਦੇ ਜਾਂਦੇ ਸ਼ੇਅਰ ਕਰਾਂਗਾ ਸਾਰੀ ਸੰਗਤ ਨਾਲ ਵੀ। ਗੱਲ ਪਤਾ ਕੀ, ਜਦੋਂ ਆਪਾਂ ਨਾ ਕਿਸੇ ਮੰਨ ਲਓ ਕਿਸੇ ਡੇਰੇ ਦੇ ਸਾਧ ਨੂੰ, ਕਿਸੇ ਪ੍ਰਚਾਰਕ ਨੂੰ, ਹਨਾ, ਕਿਸੇ ਨੂੰ ਵੀ ਆਪਾਂ ਕੁਛ ਕਹਿੰਦੇ ਹਾਂ, ਮੰਨ ਲਓ ਸਵਾਲ ਕਰਦੇ ਹਾਂ, ਇਹ ਕਹਿੰਦੇ ਸਾਨੂੰ ਕਿਉਂ ਕਹਿੰਦੇ, ਹਨਾ ਜੀ। ਮੰਨ ਲਓ ਕੋਈ ਡੇਰੇ ਦੇ ਸਾਧ ਦਾ ਕੋਈ ਭਗਤ ਆ, ਉਹ ਗੁੱਸਾ ਕਰਦਾ ਵੀ ਸਾਡੇ ਕੋਈ ਡੇਰੇ ਦੇ ਸਾਧ ਨੂੰ ਕਿਉਂ ਕਹਿੰਦੇ ਭਾਈ, ਵੀ ਤੁਸੀਂ ਇਹਨਾਂ ਨੂੰ ਕਿਉਂ ਜ਼ਿਆਦਾਤਰ ਲੰਮੇ ਹੱਥੀ ਲੈਂਦੇ, ਹਨਾ।
ਹੂੰ ਹੂੰ
ਉੱਥੇ ਮੈਂ ਗੱਲ ਮੇਰੇ ਖਿਆਲ ਨਾਲ ਉਹਦਾ ਮੈਨੂੰ ਨਾਂ ਵਿਸਰ ਗਿਆ ਉਹਨਾਂ ਦਾ ਆਪਣੇ ਦਾ, ਉਹ ਕਿਹਾ ਗਿਆ ਨਾ ਪਿਛ ਇੱਕ ਮੁਸਲਮਾਨ ਸੀ ਤੇ ਉਹ ਆਪਣੀ ਨਾ ਏਦਾਂ ਕਰਕੇ ਉਹ ਆਪਣੀ ਭੈਣ ਦਾ ਨਾਂ ਜਪਣ ਲੱਗ ਪਿਆ, ਹਨਾ। ਉਹ ਆਪਣੀ ਮੇਰੇ ਖਿਆਲ ਨਾਲ ਨਾਂ ਉਹਦਾ ਚੇਤਾ ਭੁੱਲ ਗਿਆ, ਬੜਾ ਮਸ਼ਹੂਰ ਨਾਮ ਹੈ ਉਹਨਾਂ ਦਾ। ਉਹ ਆਪਣੀ ਭੈਣ ਦਾ ਨਾਂ ਜਪਣ ਲੱਗ ਪਿਆ ਤੇ ਉਹਨਾਂ ਉਹ ਵੀ ਮੁਸਲਮਾਨਾਂ ਵਿੱਚ ਹੈ ਨਾ, ਉਹ ਆਪਣੀ ਸਕੀ ਭੈਣ ਨਾਲ ਵਿਆਹ ਨਹੀਂ ਕਰਾ ਸਕਦੇ, ਬਾਕੀ ਜਿਹੜੀ ਚਾਚੇ ਤਾਏ ਦੀ ਮਾਮੇ ਦੀ ਜਿਹਦੀ ਮਰ ਗਈ ਲੜਕੀ ਹੈ ਭੂਆ ਦੀ, ਉਹਦੇ ਨਾਲ ਵਿਆਹ ਕਰ- ਕਰਨ ਦਿੰਦੇ ਆ, ਹਨਾ ਜੀ।
ਠੀਕ। ਹੂੰ
ਤੇ ਉਹਨਾਂ ਕਿਹਾ ਵੀ ਇਹ ਪਾਗਲ ਹੋ ਗਿਆ, ਆਪਣੀ ਭੈਣ ਦੇ ਪਿਆਰ 'ਚ ਪਾਗਲ ਹੋ ਗਿਆ। ਤੇ ਉਹਨਾਂ ਉਹਨੂੰ ਨਾ ਉਹਨੂੰ ਪੱਥਰ, ਉਹ ਕਹਿੰਦੇ ਵੀ ਇਹਨੂੰ ਸਜ਼ਾਵਾਂ ਦੋ ਰੰਗ ਬਰੰਗੀਆਂ।
ਹੂੰ
ਉਹਨਾਂ ਕੀ ਕੀਤਾ, ਉਹਨੂੰ ਖੰਭੇ ਨਾਲ ਬੰਨਤਾ, ਉਹਨੂੰ ਵੱਟੇ ਮਾਰਨੇ ਸ਼ੁਰੂ ਕਰ ਦਿੱਤੇ, ਵੱਟਣੇ ਸ਼ੁਰੂ ਕਰ ਦਿੱਤੇ ਤੇ ਉਹ ਹੱਸੀ ਜਾਵੇ, ਖਿੜਖੜਾ ਕੇ ਹੱਸਣ ਡਿਆ ਉਹ, ਲੋਕੀ ਵੱਟੇ ਮਾਰਦੇ, ਉਹ ਹੱਸੀ ਜਾਂਦਾ ਉੱਚੀ ਉੱਚੀ।
ਹੂੰ
ਉਹਦਾ ਜਦੋਂ ਜਿਹਦੇ ਕੋਲ ਉਹ ਸਿੱਖਿਆ ਪ੍ਰਾਪਤ ਕਰਦਾ ਸੀ, ਜਦੋਂ ਉਹਦਾ ਉਸਤਾਦ ਜਾਂ ਗੁਰੂ ਕਹਿ ਲਓ ਉਹ ਆਇਆ ਨਾ, ਤੇ ਉਹਨੇ ਕਿਹਾ ਵੀ ਹੁਣ ਰਾਜੇ ਨੇ ਹੁਕਮ ਕੀਤਾ ਆ ਤੇ ਮੈਨੂੰ ਵੀ ਕੁਛ ਨਾ ਕੁਛ ਮਾਰਨਾ ਪੈਣਾ, ਤੇ ਉਹਨੇ ਚੁੱਕ ਕੇ ਉਹਦੇ ਫੁੱਲ ਮਾਰਤਾ।
ਹੂੰ
ਤੇ ਜਦੋਂ ਉਹਨੇ ਚੁੱਕ ਕੇ ਉਹਦੇ ਫੁੱਲ ਮਾਰਿਆ ਤੇ ਉਹ ਉੱਚੀ ਉੱਚੀ ਰੋਣ ਲੱਗ ਪਿਆ। ਤੇ ਜਦੋਂ ਉਹ ਸਾਰੇ ਚੱਲ ਚੁਲ ਗਏ, ਉਹ ਬੇਹੋਸ਼ ਹੋ ਗਿਆ। ਬਾਅਦ ਚ ਉਹਨੇ ਮਾੜਾ ਮੋਟਾ ਪਾਣੀ ਉਹਨੂੰ ਪਿਆ ਤੇ ਉਹ ਕਹਿੰਦਾ ਵੀ ਯਾਰ ਵੀ ਲੋਕਾਂ ਨੇ ਤੈਨੂੰ ਇੰਨੇ ਪੱਥਰ ਮਾਰੇ, ਇੰਨਾ ਤੇਰੇ ਤੇ ਉਹ ਕ- ਕਰੀਏ ਵੀ ਤਸ਼ੱਦਦ ਕੀਤਾ, ਤੂੰ ਹੱਸਣ ਡਿਆ ਸੀ ਤੇ ਮੈਂ ਨੋਟ ਕੀਤਾ ਵੀ ਤੂੰ ਮੇਰੇ, ਮੈਂ ਤੇਰੇ ਫੁੱਲ ਮਾਰਿਆ, ਤੂੰ ਮੇਰੇ ਫੁੱਲ ਤੇ ਹੀ ਰੋ ਪਿਆ। ਉਹ ਕਹਿੰਦਾ ਮੈਨੂੰ ਉਹਨਾਂ ਦੇ ਪੱਥਰ, ਉਹਨਾਂ ਦੇ ਜੋ ਵੀ ਡਲੇ, ਮੈਨੂੰ ਮਾਸਾ ਪੀੜ ਨਹੀਂ ਹੋਈ। ਕਹਿੰਦਾ ਉਹ ਕਿਉਂ? ਕਹਿੰਦਾ ਕਿਉਂਕਿ ਉਹ ਸਾਰੇ ਭੁੱਲੇ ਭਟਕੇ ਲੋਕ ਆ, ਉਹਨਾਂ ਨੂੰ ਪਤਾ ਹੀ ਕੱਖ ਨਹੀਂ ਆ, ਪਰ ਮੈਨੂੰ ਤੇਰਾ ਫੁੱਲ ਵੀ ਪੱਥਰ ਵਰਗਾ ਲੱਗਾ, ਕਿਉਂਕਿ ਤੈਨੂੰ ਸਭ ਕੁਝ ਪਤਾ ਆ, ਤੂੰ ਫਿਰ ਵੀ ਨਹੀਂ ਮੈਨੂੰ ਮਾਰਦਾ ਪਿਆ ਆ ਕੇ, ਤੂੰ ਫਿਰ ਵੀ ਨਹੀਂ ਲੋਕਾਂ ਨੂੰ ਸਮਝਾ ਪਾ ਰਿਹਾ। ਤੇ ਉਹ ਹਾਲ ਅੱਜ ਦੇ ਪੁਜਾਰੀਆਂ ਦਾ ਆ, ਅੱਜ ਦੇ ਡੇਰੇ ਦੇ ਵੇਲੜ ਸਾਧਾਂ ਦਾ ਆ। ਜੇਕਰ ਇਹ ਲੋਕਾਂ ਨੂੰ ਸਹੀ ਸੇਧ ਦੇਣ ਲੱਗ ਪੈਣ ਤੇ ਸਾਨੂੰ ਕੀ ਲੋੜ ਆ ਭਾਈ ਇਹਨਾਂ ਦਾ ਵਿਰੋਧ ਕਰਨ ਦੀ?
ਹੂੰ
ਅਸੀਂ ਵੀ ਇਹਨਾਂ ਨਾਲ ਖੜਾਂਗੇ, ਅਸੀਂ ਵੀ ਇਹਨਾਂ ਡੇਰਿਆਂ ਤੇ ਜਾਵਾਂਗੇ, ਅਸੀਂ ਵੀ ਇਹਨਾਂ ਦੀ ਸਪੋਰਟ ਕਰਾਂਗੇ, ਪਰ ਇੱਕ ਵਾਰੀ ਇਹ ਗੁਰੂ ਮਹਾਰਾਜ ਦੇ ਹੁਕਮਾਂ ਦੀ ਪਾਲਣਾ ਤੇ ਕਰਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਿਧਾਂਤਾਂ ਤੇ ਖੜਨ ਤੇ ਸਹੀ। ਕਾਹਦਾ ਡਰ ਆ ਇਹਨਾਂ ਨੂੰ, ਕਾਹਦਾ ਖੌਫ ਹੈ ਇਹਨਾਂ ਨੂੰ? ਜੇ ਸਾਨੂੰ ਇੱਕ ਕਹਿ ਲਈਏ ਵੀ ਨੋਰਮਲ ਵਿਅਕਤੀ ਨੂੰ ਕੋਈ ਖੌਫ ਨਹੀਂ ਆ, ਤੇ ਇਹਨਾਂ ਕੋਲ ਤੇ ਮੇਰੇ ਖਿਆਲ ਨਾਲ ਹਰ ਇੱਕ ਸੁਵਿਧਾ ਆ। ਕਿਹੜੀ ਸੁਵਿਧਾ ਇਹਨਾਂ ਕੋਲ ਨਹੀਂ ਹੈਗੀ? ਜਿਹੜੀਆਂ ਸੁਵਿਧਾਵਾਂ ਮੇਰੇ ਖਿਆਲ ਨਾਲ ਲੱਖਾਂ, ਉਹ ਕਹਿ ਲਈਏ ਵੀ ਜਿਹੜੇ ਲੱਖਾਂ ਬਿਜ਼ਨਸਮੈਨ ਆ, ਲੱਖਾਂ ਪਤੀ ਲੋਕ ਆ, ਉਹਨਾਂ ਕੋਲ ਜਿਹੜੀਆਂ ਸੁੱਖ ਸੁਵਿਧਾਵਾਂ ਆ, ਉਹ ਡੇਰੇ ਦੇ ਸਾਧਾਂ ਕੋਲ ਸੁੱਖ ਸੁਵਿਧਾਵਾਂ ਆ। ਤੇ ਫਿਰ ਵੀ ਇਹ ਗੁਰੂ ਦੇ ਸਿਧਾਂਤਾਂ ਦੀ ਗੱਲ ਨਹੀਂ ਕਰ ਰਹੇ, ਫਿਰ ਵੀ ਇਹ ਬਾਣੀ ਦੀ ਗੱਲ ਨਹੀਂ ਕਰ ਰਹੇ, ਫਿਰ ਵੀ ਇਹ ਲੋਕਾਂ ਨੂੰ ਸਹੀ ਰਾਹ ਤੇ ਲੈ ਕੇ ਨਹੀਂ ਆ ਰਹੇ। ਤੇ ਇਹਦਾ ਮਤਲਬ ਸਾਫ਼ ਆ, ਇਹਨਾਂ ਦੇ ਦਿਲ 'ਚ ਚੋਰ ਆ, ਇਹ ਕਿਤੇ ਨਾ ਕਿਤੇ ਦੁਸ਼ਮਣ ਨਾਲ ਮਿਲੇ ਹੋਏ ਆ।
ਹੂੰ ਬਿਲਕੁਲ ਜੀ, ਬਿਲਕੁਲ, ਆਪ ਦੁਸ਼ਮਣ ਬਣ ਕੇ ਖੜੇ ਜੀ।
ਗੱਲ ਸਮਝਣ ਦੀ ਆ, ਆਪ ਦੁਸ਼ਮਣ, ਗੱਲ ਸਮਝਣ ਦੀ ਆ।
ਬਿਲਕੁਲ, ਧੰਨਵਾਦ ਜੀ। ਬਿਲਕੁਲ ਜੀ, ਤੁਹਾਡਾ ਬਹੁਤ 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 ਧੰਨਵਾਦ ਤੁਹਾਡਾ, Thank you ਜੀ, thank you.
ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਇਹਨਾਂ ਸਮਾਂ ਦੇਣ ਲਈ। Waheguru ji ਕਾ ਖਾਲਸਾ, ਵਾਹਿਗੁਰੂ ਜੀ।
Khalsa Waheguru ji ਕੀ ਫਤਿਹ।